ਮੈਂ ਲਗਭਗ ਖੁਦ ਮਿੰਨਤਾ ਕਰ ਚੁੱਕਿਆ ਕਿ ਤੁਸੀਂ ਪੈਸੇ ਜਿੰਨੇ ਦੇਣੇ ਆ ਜਿਹਦੇ ਤੁਹਾਨੂੰ ਲੱਗਦਾ ਉਨੇ ਦੇ ਦਿਓ ਜਿੰਨੇ ਤਿੱਕਾ ਗਾਣੇ ਕਿਹਾ ਸੀ ਮੈਂ ਉਹ ਤੋਂ ਦੋ ਵਾਧਾ ਕਰ ਚੁੱਕਿਆ ਤੁਹਾਡੇ ਨਾਲ ਪਰ ਮੈਂ ਤੁਹਾਡੇ ਨਾਲ ਹੋਰ ਕੰਮ ਨਹੀਂ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਮੇਰਾ ਕਰੀਅਰ ਖਰਾਬ ਕਰਦੇ ਫੁੱਟ ਇੱਥੋਂ ਤੱਕ ਆ ਕਿ ਸਾਨੂੰ ਜਿਵੇਂ ਇਹ ਕਿਹਾ ਜਾਂਦਾ ਕਿ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ ਤੁਹਾਡੇ ਤੇ ਪਰਚਾ ਹੋ ਜੂਗਾ ਜਾਂ ਇਹ ਹੋ ਜੂਗਾ ਸਾਨੂੰ ਬਹੁਤ ਤਰੀਕੇ ਨਾਲ ਡਰਾਇਆ ਧਮਕਾਇਆ ਜਾਂਦਾ ਉਦੋਂ ਫੀਕੀ ਢਾਲੀ ਵਾਲ ਜੀ ਨਾਲ ਮੇਰਾ ਕੀ ਲੈਣਾ ਦੇਣਾ ਨਹੀਂ ਸੀ ਨਾ ਗੁਰਕਰਨ ਢਾਲੀ ਵਾਲਾ ਨਾ ਸਕਾਈ ਡਿਜੀਟਲ ਨਾਲ ਇਨਾਂ ਦਾ ਜਦੋਂ ਦਾ ਮੇਰੀ ਜ਼ਿੰਦਗੀ 'ਚ ਇਹ ਆਏ ਨੇ ਉਦੋਂ ਦਾ ਮੇਰਾ ਕੰਮ ਖਰਾਬ ਹੋਇਆ ਹੈ ਫਾਈਨੈਂਸ਼ੀਅਲ ਲਾਸ ਹੋਏ ਨੇ ਮੈਨੂੰ ਇਮੋਸ਼ਨਲ ਲਾਸ ਹੋਇਆ ਹੈ ਬਹੁਤ ਤਰ੍ਹਾਂ ਦੇ ਨੁਕਸਾਨ ਹੋਏ ਨੇ ਮੈਂ ਹਰ ਕਲਾਕਾਰ ਦੀ ਸਪੋਰਟ 'ਚ ਜਿਹਦੇ ਨਾਲ ਠੱਗੀ ਹੋਈ ਹੈ ਇਹ ਸਿਰਫ ਸੁਨੰਦ ਦਾ ਕੇਸ ਨਹੀਂ ਹੈਗਾ ਇਹ ਮੇਰਾ ਕੇਸ ਹੈ ਮੇਰਾ ਨਾਲ ਸ਼ਿਰੀ ਬਰਾੜ ਦਾ ਵੀ ਕੇਸ ਹੈ ਜਾਂ ਹੋਰ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਘਬਰਾਉਂਦੇ ਨੇ ਇਸ ਗੱਲੋਂ ਜਿਹੜੇ ਸਾਹਮਣੇ ਆਉਣ ਤੋਂ ਡਰਦੇ ਨੇ ਜਿਨ੍ਹਾਂ ਨੂੰ ਦਬਕਾਇਆ ਜਾਂਦਾ ਡਰਾਇਆ ਜਾਂਦਾ ਉਹਨਾਂ ਤੋਂ ਹੀ ਜਦੋਂ ਅਸੀਂ ਪੈਸੇ ਇਕੱਠੇ ਕਰ ਵੀ ਦਿੰਨੇ ਆ ਵਾਪਸ ਹੋ ਵੀ ਜਾਂਦੇ ਨੇ ਉਹ ਤੋਂ ਬਾਅਦ ਵੀ ਸਾਨੂੰ ਉਹਨਾਂ ਦੀ ਸ਼ੀਟਾਂ 'ਚ ਫੇਰ ਬਦਲ ਕਰਕੇ ਸਾਨੂੰ ਸਾਡਾ ਰਵੈਣਿ ਬਹੁਤ ਘੱਟ ਦਿਖਾਇਆ ਜਾਂਦਾ ਜੇ ਸਮਝ ਲਓ ਅਸੀਂ 10 ਰੁਪਏ ਕਮਾ ਰਹੇ ਹਾਂ ਤਾਂ ਸਾਨੂੰ 2 ਜਾਂ 5 ਹੀ ਦਿਖਾਇਆ ਜਾਂਦਾ ਤੇ ਉਹਦੇ ਵਿੱਚੋਂ ਵੀ ਆਪਣਾ ਹੀ ਕਮਿਸ਼ਨ ਕੱਢ ਲੈਂਦੇ ਉਹ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਹੁੰਦਾ ਕਿ ਹਾਂ ਵੀ ਜਦੋਂ ਤੁਸੀਂ ਕਹੋਗੇ ਉਦੋਂ ਪੈਸੇ ਦੇ ਦਾਂਗੇ ਉਸੇ ਦੌਰਾਨ ਸਾਨੂੰ ਕਹਿ ਦਿੰਦੇ ਕਿ ਸਾਡਾ ਇਹ ਕੰਮ ਫਸਿਆ ਹੋਇਆ ਹੈ ਸਾਡਾ GST ਫਸਿਆ ਹੈ ਸਾਡਾ ਇਹ ਫਸਿਆ ਹੋਇਆ ਹੈ ਸਾਨੂੰ ਲਾਰਾ ਲਾ ਦਿੱਤਾ ਜਾਂਦਾ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ। ਮੈਨੂੰ ਉਮੀਦ ਨਹੀਂ ਥੀ ਵੀ ਮੈਨੂੰ ਮੈਂ ਸੋਚਿਆ ਸੀ ਤਿੰਨ-ਚਾਰ ਣਾ ਨੇ ਖੜੇ ਹੋਣਗੇ। ਐਨੇ ਦੇਖ ਕੇ ਤਾਂ ਮੈਂ ਵੀ ਘਬਰਾ ਗਿਆ ਥੋੜਾ ਜਿਹਾ। ਕਿਉਂਕਿ ਸਾਨੂੰ ਦੇਖੋ ਕੈਮਰੇ ਦਾ ਤਜਰਬਾ ਥੋੜਾ ਬਹੁਤ ਵੀਡੀਓ ਸ਼ੂਟਸ ਦਾ ਹੈਗਾ। ਆ ਜਿਹੜਾ ਝੰਜੜ ਜਿੱਥੇ ਅਸੀਂ ਫਸਣਾ ਵੀ ਨਹੀਂ ਚਾਹੁੰਦੇ ਹੁੰਦੇ ਇਹ ਪਹਿਲੀ ਵਾਰ ਪਿਆ। ਤੇ ਤੁਹਾਡੇ ਸਵਾਲ ਨੇ ਕੁਝ ਤੁਸੀਂ ਪੁੱਛ ਲਿਓ ਮੈਂ ਦੱਸ ਵੀ ਦਊਗਾ। ਪਰ ਮੈਂ ਪਹਿਲਾਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਅ ਸਕਾਈ ਡਿਜੀਟਲ ਕੰਪਨੀ ਹੋਗੀ ਜਿਹੜੇ ਸਾਡੇ ਸਰਵਿਸ ਪ੍ਰੋਵਾਈਡਰ ਨੇ ਜਿਹੜੇ ਸਾਡੇ ਕੰਮ ਦੇ ਵਿੱਚ ਸਾਡਾ ਇੱਕ 파ਟ ਦਾ ਰੋਲ ਅਦਾ ਕਰ ਰਹੇ ਨੇ। ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਜਾਂ ਫਿਰ ਕਹਾਇਆ ਜਾ ਰਿਹਾ ਹੈ ਕਿ ਮੈਂ ਸਿਰਫ ਸੁਨੰਦਾ ਸ਼ਰਮਾ ਦੀ ਸਪੋਰਟ ਦੇ ਵਿੱਚ ਖੜਿਆ ਜਾਂ ਫਿਰ ਮੈਂ ਉਹਨਾਂ ਦੇ ਹੱਕ 'ਚ ਬੋਲ ਰਿਹਾ। ਮੈਂ ਹਰ ਕਲਾਕਾਰ ਦੀ ਸਪੋਰਟ 'ਚ ਜਿਹਦੇ ਨਾਲ ਠੱਗੀ ਹੋਈ ਹੈ। ਇਹ ਸਿਰਫ ਸੁਨੰਦਾ ਦਾ ਕੇਸ ਨਹੀਂ ਹੈਗਾ, ਇਹ ਮੇਰਾ ਕੇਸ ਹੈ। ਮੇਰਾ ਨਾਲ ਸ਼੍ਰੀ ਬਰਾੜ ਦਾ ਵੀ ਕੇਸ ਹੈ। ਜਾਂ ਹੋਰ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਕਬਰ ਆਉਂਦੇ ਨੇ ਇਸ ਗੱਲੋਂ ਜਿਹੜੇ ਸਾਹਮਣੇ ਆਉਣ ਤੋਂ ਡਰਦੇ ਨੇ, ਜਿਨ੍ਹਾਂ ਨੂੰ ਦਬਕਾਇਆ ਜਾਂਦਾ ਡਰਾਇਆ ਜਾਂਦਾ ਤੇ ਕੁਝ ਗੱਲਾਂ ਇਹ ਇਹ ਜਿਹੀਆਂ ਹੁੰਦੀਆਂ ਨੇ ਕਿ ਸਾਨੂੰ ਦੱਸ ਦਿਆਂ ਵੀ ਇਹ ਵੀ ਹੁੰਦਾ ਕਿ ਸਾਨੂੰ ਤਾਂ ਮਿਕਾਏ ਵੀ ਜਾਂਦਾ ਕਿ ਤੁਸੀਂ ਕਰ ਵੀ ਕੀ ਲਓਗੇ ਸਾਰਾ ਸਿਸਟਮ ਸਾਡੇ ਕੋਲ ਆ ਤੁਸੀਂ ਜੋ ਕਰਨਾ ਹੈ ਜੋ ਲਾਉਣਾ ਹੈ ਹੁਣ ਕਈ ਵਾਰ ਸਾਨੂੰ ਸਵਾਲ ਪੁੱਛਿਆ ਜਾਂਦਾ ਕਿ ਤੁਸੀਂ ਐਗਰੀਮੈਂਟ ਪੜ੍ਹ ਕੇ ਸਾਈਨ ਕਰਕੇ ਫੇਰ ਮੁੱਕਰਦੇ ਹੋ ਜਾਂ ਫਿਰ ਇਹ ਗੱਲਾਂ ਕਰਦੇ ਹੋ ਸ਼੍ਰੀ ਬਰਾਲਵਾਗੇ ਬਹੁਤ ਸਾਰੇ ਆਰਟਿਸਟ ਨੇ ਜਿਨ੍ਹਾਂ ਦਾ ਲਿਖਤੀ ਐਗਰੀਮੈਂਟ ਕੋਈ ਨਹੀਂ ਹੋਇਆ ਹੋਇਆ ਤੇ ਉਹਨਾਂ ਨਾਲ ਫਿਰ ਵੀ ਠਗੀਆਂ ਹੋ ਜਾਂਦੀਆਂ ਨੇ ਤੇ ਜਦੋਂ ਅਸੀਂ ਮਾਰੇ ਮੋٹے ਜਿਹੜੇ ਲਿਖਤੀ ਐਗਰੀਮੈਂਟ ਕਰੇ ਹੋਏ ਹੁੰਦੇ ਨੇ ਅਸੀਂ ਸਾਰੀ ਸ਼ਰਤਾਂ ਪੂਗਾ ਦਿੰਦੇ ਆ ਜਦੋਂ ਸਾਹਮਣੇ ਤੋਂ ਸ਼ਿਕਪਾ ਨਹੀਂ ਪੁਗਾਈ ਜਾਂਦੀਆਂ ਤੇ ਸਾਨੂੰ ਤਾਂ ਸਿਰਫ ਇਹੀ ਕਹਿ ਦਿੱਤਾ ਜਾਂਦਾ ਕਿ ਤੁਸੀਂ ਜਿੰਨਾ ਤੁਸੀਂ ਜ਼ੋਰ ਲਾ ਸਕਦੇ ਹੋ ਲਾ ਲਓ ਤੁਸੀਂ ਸਾਡਾ ਕੁਝ ਨਹੀਂ ਬਗਾਰ ਸਕਦੇ ਹੋ। ਹੋਰ ਕੋਈ ਤੁਸੀਂ ਸਵਾਲ ਕਮਪਲੇਂਟ ਕੀ ਹੈ ਜਿਹੜੀ ਜਿਹੜੀ ਤੁਸੀਂ ਹੁਣ ਨੰਦਰਾ ਦੇ ਬੈਟਰ ਨੂੰ ਲੈ ਕੇ ਜਿਹੜੀ ਤੁਸੀਂ ਆਪ ਦੀ ਥੋੜੀ ਜਿਹੀ ਕੰਪਲੀਟ ਹੈਗੀ ਹੈ ਉਹਦੇ ਬਾਰੇ ਦੱਸ ਦੋ ਕਿ ਕਿਹੜੀ ਤੁਸੀਂ ਕੰਪਲੀਟ ਕੋਈ ਕੰਪਲੇਂਟ ਦਰਜ ਕਰਾਈ ਹੈ ਕੁਝ? ਕੰਪਲੀਟ ਅਸੀਂ ਪਰਸੋਂ ਦਿੱਤੀ ਹੈ ਜੀ ਐਸ ਐਚਓ ਸਾਹਿਬ ਨੂੰ ਥਾਣੇ 'ਚ ਤੇ ਅਸਲ ਮਟੋਰ ਥਾਣੇ 'ਚ ਜੀ। ਕੰਪਲੇਂਟ ਦਾ ਮਸਲਾ ਕੀ ਉਹ ਤੁਸੀਂ ਦੱਸੋ? ਕੰਪਲੇਂਟ ਦਾ ਮਸਲਾ ਇਹ ਹੈ ਜੀ ਕਿ ਮੈਂ ਤੁਹਾਨੂੰ ਸਮਝਾ ਦਵਾਂ ਨਾ ਥੋੜਾ ਜਿਹਾ ਪੂਰਾ ਟੈਕਨੀਕਲੀ ਸਮਝਾ ਨਹੀਂ ਸਕਦਾ ਮੈਂ ਇਸ ਚੀਜ਼ ਨੂੰ ਕਿ ਸਾਡੇ ਕੇਸ ਦੇ ਵਿੱਚ ਪਿੰਕੀ ਜੀ ਜਾਂ ਫਿਰ ਗੁਰਕਰਨ ਢਾਲੀਵਾਲ ਸਕਾਈ ਅਸੀਂ ਉਹਨਾਂ ਦੇ ਸਾਈਨਡ ਆਰਟਿਸਟ ਨਹੀਂ ਹੈਗੇ ਅਸੀਂ ਖੁਦ ਇੱਕ ਲੇਬਲ ਆ ਮੇਰੇ ਲੇਬਲ ਦਾ ਜਿਹੜਾ ਵੀ ਰੈਵਨਿਊ ਇਕੱਠਾ ਕਰਨਾ ਹੁੰਦਾ ਹੈ ਅਸੀਂ ਸਾਰੇ ਆਰਟਿਸਟ ਆਪਣੇ ਆਪ ਨਹੀਂ ਕਰ ਸਕਦੇ ਇਹ ਗੱਲਾਂ ਜਾਂ ਇਹ ਜਿਹੜੇ ਕੰਮ ਹੁੰਦੇ ਨੇ ਤਾਂ ਸਾਨੂੰ ਅਪਰੋਚ ਕੀਤਾ ਜਾਂਦਾ ਹੈ ਕਿ ਸਾਡੇ ਤੋਂ ਜੋ ਤੁਹਾਨੂੰ ਹੈਲਪ ਚਾਹੀਦੀ ਹੈ ਜੋ ਤੁਹਾਨੂੰ ਅਮਾਊਂਟ ਚਾਹੀਦਾ ਹੈ ਇੱਕ ਫਿਕਸਡ ਅਮਾਊਂਟ ਆ ਲੈ ਲਓ ਜਦੋਂ ਵੀ ਤੁਹਾਨੂੰ ਲੋੜ ਹੋਗੀ ਤੁਹਾਡੀ ਵੀਡੀਓ ਸ਼ੂਟ ਕਰਨ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਅਸੀਂ ਤੁਹਾਡੇ ਨਾਲ ਖੜੇ ਆ ਤੇ ਤੁਹਾਡਾ ਕੰਮ ਅਸੀਂ ਕਰਾਂਗੇ ਜਿਹੜਾ ਸਾਡਾ ਰੈਵਨਿਊ ਇਕੱਠਾ ਹੁੰਦਾ ਹੈ ਜਿਹੜੇ ਸਾਡੇ ਪੈਸੇ ਇਕੱਠੇ ਕਰੇ ਹੁੰਦੇ ਨੇ ਅਸੀਂ ਇਕੱਠੇ ਕਰਨੇ ਹੁੰਦੇ ਨੇ ਕਲਾਕਾਰਾਂ ਨੂੰ ਇਸ ਚੀਜ਼ ਦੀ ਬਿਲਕੁਲ ਵੀ ਨੌਲੇਜ ਨਹੀਂ ਹੁੰਦੀ 4 ਸਾਲਾਂ ਵਿੱਚ ਆ ਕੇ ਮੈਨੂੰ ਬਹੁਤ ਘੱਟ ਸਮਝ ਆਈ ਹੈ ਹਾਲਾਂਕਿ ਮੈਂ ਥੋੜਾ ਬਹੁਤ ਪੜ੍ਹਿਆ ਲਈ ਹੈਵੀ ਹੋਇਆ ਹਾਂ ਬਾਕੀ ਆਰਟਿਸਟ ਜਿਹੜੇ ਬਿਲਕੁਲ ਤੁਹਾਨੂੰ ਪਤਾ ਹੀ ਹੈ ਵੀ ਗਰੀਬੀ ਗਰੀਬੀ ਚੋਂ ਆਏ ਹੁੰਦੇ ਨੇ ਕੋਈ ਖਾਸ ਲਿੰਕ ਵੀ ਨਹੀਂ ਹੁੰਦੇ ਇਸ ਗੱਲੋਂ ਡਰਦੇ ਵੀ ਹੁੰਦੇ ਆ ਅਸੀਂ ਤੇ ਉਹ ਜਿਹੜਾ ਪੈਸਾ ਇਕੱਠਾ ਕਰਨਾ ਹੁੰਦਾ ਹੈ ਉਹਦਾ ਉਹਨਾਂ ਨੂੰ ਕੰਮ ਸੌਂਪਿਆ ਗਿਆ ਹੁੰਦਾ ਹੈ ਜੇ ਜਦੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਐਗਰੀਮੈਂਟ ਦੀ ਸਾਰੀ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ ਅਸੀਂ ਜਿੰਨੇ ਗਾਣੇ ਕਰਨੇ ਸੀ ਉਹ ਪੂਰੇ ਕਰ ਚੁੱਕੇ ਹਾਂ ਜੋ ਸਾਡਾ ਅਮਾਉਂਟ ਜੋ ਵੀ ਮੜਾ ਮੋਟਾ ਉਹਨਾਂ ਵੱਲੋਂ ਆਇਆ ਹੁੰਦਾ ਹੈ ਅਸੀਂ ਉਹ ਪੂਰਾ ਰਿਕੂਪਰ ਕਰ ਚੁੱਕੇ ਹਾਂਗਾ ਸਾਡਾ ਚੈਨਲ ਪੂਰੇ ਪੈਸੇ ਕਰ ਚੁੱਕਿਆ ਉਸ ਤੋਂ ਬਾਅਦ ਵੀ ਸਾਨੂੰ ਕਿਸੇ ਨਾ ਕਿਸੇ ਕੰਮ ਚੁੜ ਲਿਆ ਜਾਂਦਾ ਹੈ ਕਿ ਸਾਡੇ ਨਾਲ ਹੀ ਕੰਮ ਕਰੋ ਤੇ ਇਹ ਡਾਇਰੈਕਟ ਆਪ ਨਹੀਂ ਪੈਸੇ ਇਕੱਠੇ ਕਰਦੇ ਇਹ ਅੱਗੇ ਕਿਸੇ ਕੰਪਨੀ ਤੋਂ ਕੰਮ ਫੜਦੇ ਨੇ ਸਾਨੂੰ ਜੇ ਨੌਲਜ ਹੋਵੇ ਅਸੀਂ ਪਹਿਲਾਂ ਹੀ ਉਹਨਾਂ ਕੰਪਨੀਆਂ ਵੱੱਕ ਜਾਈਏ ਉਹਨਾਂ ਕੰਪਨੀਆਂ ਤੋਂ ਪੈਸੇ ਫੜਦੇ ਨੇ ਉਹੀ ਸ ਤੇ ਉਹਨਾਂ ਤੋਂ ਹੀ ਜਦੋਂ ਅਸੀਂ ਪੈਸੇ ਇਕੱਠੇ ਕਰ ਵੀ ਦਿੰਨੇ ਆ ਵਾਪਸ ਹੋ ਵੀ ਜਾਂਦੇ ਨੇ ਉਦੋਂ ਬਾਅਦ ਵੀ ਸਾਨੂੰ ਉਹਨਾਂ ਦੀ ਸ਼ੀਟਾਂ 'ਚ ਫੇਰ ਬਦਲ ਕਰਕੇ ਸਾਨੂੰ ਸਾਡਾ ਰੈਵਨਿਊ ਬਹੁਤ ਘੱਟ ਦਿਖਾਇਆ ਜਾਂਦਾ ਜੇ ਸਮਝ ਲਓ ਅਸੀਂ 10 ਰੁਪਏ ਕਮਾ ਰਹੇ ਆ ਤਾਂ ਸਾਨੂੰ 2 ਜਾਂ 5 ਹੀ ਦਿਖਾਇਆ ਜਾਂਦਾ ਤੇ ਉਹਦੇ ਵਿੱਚੋਂ ਵੀ ਆਪਣਾ ਇਹ ਕਮਿਸ਼ਨ ਕੱਟਦੇ ਨੇ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਇਸ ਠੱਗੀ ਠੋਰੀ ਦਾ ਸਾਡਾ ਜੀ 3 ਸਾਲ ਦਾ ਐਗਰੀਮੈਂਟ ਸੀ 3 ਸਾਲ ਹੋ ਗਏ 3 ਸਾਲ ਦੇ ਪਹਿਲੇ 1 ਸਾਲ ਦੇ ਦੌਰਾਨ ਹੀ ਸਾਨੂੰ ਹੌਲੀ ਹੌਲੀ 3 ਸਾਲ ਕਿਹੜੇ ਸੀਗੇ 2021 ਤੋਂ ਸ਼ੁਰੂ ਹੋਇਆ ਜੀ ਸਤੰਬਰ 2021 ਹਾਂ ਜੀ ਤੇ ਜਿਵੇਂ ਸਾਨੂੰ ਹੌਲੀ ਹੌਲੀ ਸ਼ੁਰੂ ਹੁੰਦਾ ਜੀ ਇੱਕ ਦੂਜੇ ਪਹਿਲੀ ਗੱਲ ਤਾਂ ਅਸੀਂ ਆਰਟਿਸਟ ਸਾਰੇ ਇੱਕ ਦੂਜੇ ਦੇ ਲਿੰਕ 'ਚ ਨਹੀਂ ਹੁੰਦੇ ਅਸੀਂ ਇੱਕ ਦੂਜੇ ਨੂੰ ਇੰਨਾ ਨਹੀਂ ਮਿਲਦੇ ਸਾਨੂੰ ਆਪਣੀ ਪ੍ਰਾਈਵੇਸੀ ਬਹੁਤ ਪਸੰਦ ਹੁੰਦੀ ਹੈ ਸਾਡੇ ਪਰਿਵਾਰਕ ਮਸਲੇ ਵੀ ਹੁੰਦੇ ਨੇ ਅਸੀਂ ਸ਼ਾਂਤ ਰਹਿਣਾ ਚਾਹੁੰਦੇ ਹਾਂ ਪਰ ਜਦੋਂ ਅਸੀਂ ਥੋੜਾ ਥੋੜਾ ਬਹੁਤ ਕਦੇ ਕਿਸੇ ਨਾਲ ਕੋਲਾਬ ਕਰਨੀ ਆ ਜਾਂ ਕਦੇ ਕਿਸੇ ਨਾਲ ਉਹੀ ਮੁਲਾਕਾਤ ਹੋ ਜਾਂਦੀ ਹੈ ਉਦੋਂ ਸਾਡੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਤੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਜਾਂ ਮੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਫਿਰ ਸਾਨੂੰ ਠੱਗੀਆਂ ਦਾ ਸਮਝਾਉਣ ਲੱਗ ਜਾਂਦੀ ਹੈ ਕਿ ਇਹ ਠੱਗੀ ਹੋ ਰਹੀ ਹੈ ਕਿਸੇ ਸਾਡੇ ਸਾਡੇ ਜਦੋਂ ਕੋਈ ਸਾਨੂੰ ਪੈਸਾ ਦਿੱ ਤਾਂ ਇਹਨਾਂ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਹ ਕਿਸੇ ਤਰੀਕੇ ਨਾਲ ਉਹ ਪੈਸੇ ਪੂਰੇ ਨਾ ਕਰ ਦੇਣ ਸਾਡੇ ਜਿਹੜੇ ਗਾਣਿਆਂ ਤੇ ਪ੍ਰੋਮੋਸ਼ਨ ਲਗਾਈ ਜਾਂਦੀ ਹੈ ਉਹਨਾਂ ਤੇ ਕੋਈ ਨਾ ਕੋਈ ਫੇਕ ਕਮੈਂਟ ਪਵਾਤਾ ਜਾਂ ਫਿਰ ਕੋਈ ਫੇਕ ਵੀਊ ਪਵਾਤੇ ਚਾਹੇ 100 ਪਵਾਤੇ ਚਾਹੇ 1 ਮਿਲਨ ਪਵਾਤਾ ਸਾਡਾ ਚੈਨਲ ਬਲੈਕਲਿਸਟ ਹੋ ਜਾਂਦਾ ਸਾਡਾ ਗਾਣਾ ਉਵੇਂ ਨਹੀਂ ਚੱਲ ਪਉਂਦਾ ਜਿਵੇਂ ਉਹ ਚੱਲ ਸਕਦਾ ਸੀ ਤੁਸੀਂ ਨੋਟਿਸ ਕਰੋਗੇ ਕਿ 2021 ਦੇ ਵਿੱਚ ਜਾਂ 2021 ਦੌਰਾਨ ਜਦੋਂ ਮੈਂ ਖੁਦ ਆਇਆ ਮੈਂ ਇੱਕ ਇਸਟੈਬਲਿਸ਼ਡ ਆਰਟਿਸਟ ਹਾਂ ਮੈਂ ਆਪਣੇ ਆਪ ਨੂੰ ਪ੍ਰੂਵ ਕਰਿਆ ਉਦੋਂ ਮੈਂ ਬਹੁਤ ਵਧੀਆ ਆਪਣੇ ਗਾਣੇ ਮੇਰੇ ਗਾਣੇ ਪਰਫਾਰਮ ਕਰਿਆ ਨੇ ਤੇ ਜਦੋਂ ਤਾਂ ਮੈਂ ਇਹ ਨਾਲ ਜੁੜਿਆ ਮੇਰਾ ਗਰਾਫ ਥੱਲੇ ਜਾਂਦਾ ਜਾ ਰਿਹਾ ਮੇਰੇ ਗਾਣੇ ਵਧੀਆ ਪਰਫਾਰਮ ਨਹੀਂ ਕਰ پا ਰਹੇ ਮੇਰੇ ਗਾਣੇ ਕਮਾ ਨਹੀਂ پا ਰਹੇ ਉਹ ਤਾਂ ਜਦੋਂ ਅਸੀਂ ਬਾਕੀ ਆਰਟਿਸਟਾਂ ਨੂੰ ਮਿਲਦੇ ਆ ਜਾਂ ਸਾਨੂੰ ਹੋਰ ਲਿਸਟਾਂ ਸਾਹਮਣੇ ਆ ਜਾਂਦੀਆਂ ਨੇ ਸਾਨੂੰ ਪਤਾ ਲੱਗ ਜਾਂਦਾ ਕਿ ਕੁਝ ਕੁਝ ਚੀਜ਼ਾਂ ਦਾ ਐਕਸੈਸ ਸਾਡੇ ਕੋਲ ਆ ਜਾਂਦਾ ਬਾਅਦ ਚ ਜਦੋਂ ਅਸੀਂ ਲੜਦੇ ਪੜਦੇ ਹਾਂ ਕਿ ਆਹ ਚੀਜ਼ ਦਾ ਸਾਨੂੰ ਐਕਸੈਸ ਦੇ ਦਿਓ ਆਹ ਚੀਜ਼ ਦਾ ਪਾਸਵਰਡ ਸਾਡੇ ਕੋਲ ਹੋਣਾ ਚਾਹੀਦਾ ਉਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਕਿਹੜਾ ਗਾਣਾ ਕਿਵੇਂ ਪਰਫਾਰਮ ਕਰ ਰਿਹਾ ਹੈ ਬਹੁਤ ਸਾਰੇ ਗਾਣੇ ਇਹਨਾਂ ਦੇ ਖੁਦ ਦੇ ਫੇਕ ਚੈਨਲਸ ਦੇ ਹੁੰਦੇ ਨੇ ਜਿੱਥੋਂ ਪਹਲਾਇਆ ਜਾਂਦਾ ਕਿ ਜਿਹੜਾ ਸਾਡਾ origignal channel ਹੈ ਉਹ ਥੱਲੇ ਦਾਅਵਾ ਜਾਂਦਾ ਹੈ ਇਹਦੀ ਮੈਂ ਐਗਜ਼ਾਮਪਲ ਇਹ ਦੇ ਸਕਦਾ ਕਿ ਮੇਰਾ ਰੀਸੈਂਟ ਨੀਂਦ ਗਾਣਾ ਆਇਆ ਸੀ ਜਦੋਂ ਮੈਂ ਜਦੋਂ ਮੈਂ ਦੇਖਿਆ ਕਿ ਮੇਰਾ ਗਾਣਾ ਕੋਈ ਕੰਮ ਕਿਉਂ ਨਹੀਂ ਕਰ ਰਿਹਾ ਇਹਨਾਂ ਨਾਲ ਹਨਾ ਤੇ ਜਦੋਂ ਮੈਂ ਇੱਕ ਹਿੰਦੀ ਉਰਦੂ ਕਿਉਂਕਿ ਮੈਨੂੰ ਪਤਾ ਮੇਰੀ ਪਾਕਿਸਤਾਨ ਚ ਫੈਨ ਫੋਲਿੰਗ ਕਾਫੀ ਹੈ ਤੇ ਪੈਨ ਇੰਡੀਆ ਮੈਂ ਆਰਟਿਸਟ ਚਲਦਾ ਹਨਾ ਤੇ ਮੈਨੂੰ ਹਿੰਦੀ ਆਡੀਅנס ਵੀ ਸੁਣਦੀ ਹੈ ਇਸ ਕਰਕੇ ਮੈਂ ਕੋਸ਼ਿਸ਼ ਕੀਤੀ ਸੀ ਕਿ ਹਿੰਦੀ ਉਰਦੂ ਥੋੜਾ ਜਿਹਾ ਮੈਂ ਇੱਕ ਗਾਣਾ ਉਹੇ ਜਿਹਾ ਕਰਾਂ ਕਿ ਜਿਹੜਾ ਕੋਈ ਸ਼ੱਕ ਹੀ ਨਾ ਬਚੇ ਜਦੋਂ ਤੁਸੀਂ ਉਸ ਗਾਣੇ ਨੂੰ ਸਰਚ ਕਰਕੇ ਦੇਖੋਗੇ ਹੁਣੀ ਕਰਕੇ ਦੇਖ ਸਕਦੇ ਹੋ ਤਾਂ ਪਹਿਲਾਂ ਵਾਲੇ 7-8 ਚੈਨਲ ਫੇਕ ਚੈਨਲ ਹੋਣਗੇ ਜਿਨ੍ਹਾਂ ਦਾ ਰੈਵਨਿਊ ਉਹਨਾਂ ਨੂੰ ਜਾ ਰਿਹਾ ਤੇ ਜਿਹਦੀਆਂ ਰਿਪੋਰਟਾਂ ਮੇਰੇ ਕੋਲ ਆਉਣੀਆਂ ਵੀ ਨਹੀਂ ਕਦੇ ਜਿਹਦਾ ਪੈਸਾ ਮੈਨੂੰ ਕਦੇ ਵੀ ਨਹੀਂ ਆਊਗਾ ਉਸ ਤੋਂ ਬਾਅਦ 8ਵੇਂ 10ਵੇਂ ਨੰਬਰ ਤੇ ਮੇਰਾ ਆਫੀਸ਼ੀਅਲ ਚੈਨਲ ਆਊਗਾ ਤੇ ਬਹੁਤ ਸੋਚ ਸਮਝ ਨਾਲ ਠੱਗੀਆਂ ਵੱਜਦੀਆਂ ਨੇ ਪੇਮੈਂਟਸ ਜਦੋਂ ਸਾਨੂੰ ਪਾਈਆਂ ਜਾਂਦੀਆਂ ਨੇ ਜਦੋਂ ਜਦੋਂ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਸਾਡੀ ਪੇਮੈਂਟ ਸਾਡਾ ਪੈਸਾ ਜਿਹੜਾ ਸਹੀ ਰੂਪ ਵੀ ਕਰਤਾ ਉਸ ਤੋਂ ਬਾਅਦ ਜਿਹੜਾ ਸਾਡਾ ਪੈਸਾ ਬਣਿਆ ਸਾਨੂੰ ਦਿੱਤਾ ਜਾ ਕੋਮ ਆ ਜਾਂਦਾ ਜੀ ਸਾਨੂੰ ਬਹੁਤ ਲੰਬੇ ਗੇੜ ਚ ਪਾਇਆ ਜਾਂਦਾ ਸਾਨੂੰ ਕਈ ਵਾਰ ਇਹ ਵੀ ਕਿਹਾ ਜਾਂਦਾ ਕਿ ਜੇ ਤੁਸੀਂ ਹੁਣੀ ਪੇਮੈਂਟ ਚਾਹੀਦੀ ਹੈ ਕਿਉਂਕਿ ਸਾਨੂੰ ਜਦੋਂ ਅਸੀਂ ਸ਼ੂਟ ਅਰੇਂਜ ਕਰੀ ਬੈਠੇ ਹਾਂ ਸਾਡਾ ਡਾਇਰੈਕਟਰ ਦੀ ਫੀਸ ਅਜਿ ਦੇਣੀ ਹੈ ਮਾਡਲ ਦੀ ਫੀਸ ਦੇਣੀ ਹੈ ਜਾਂ ਹੋਰ ਬਹੁਤ ਸਾਰੇ 뮤ਜ਼ਿਕ ਡਾਇਰੈਕਟਰਾਂ ਦੀ ਫੀਸ ਦੇਣੀ ਹੁੰਦੀ ਹੈ ਉਦੋਂ ਸਾਨੂੰ ਅਰਜੈਂਟ ਪੈਸਾ ਚਾਹੀਦਾ ਹੁੰਦਾ ਉਦੋਂ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਹੁੰਦਾ ਕਿ ਹਾਂ ਵੀ ਜਦੋਂ ਤੁਸੀਂ ਕਹੋਗੇ ਉਦੋਂ ਪੈਸੇ ਦੇ ਦਾਂਗੇ ਉਸੇ ਦੌਰਾਨ ਸਾਨੂੰ ਕਹਿ ਦਿੰਦੇ ਕਿ ਸਾਡਾ ਇਹ ਕੰਮ ਫਸਿਆ ਹੋਇਆ ਹੈ ਸਾਡਾ ਜੀਐਸਟੀ ਫਸਿਆ ਹੈ ਸਾਡਾ ਇਹ ਫਸਿਆ ਹੋਇਆ ਹੈ ਸਾਨੂੰ ਲਾਰਾ ਤਵਾਇਆ ਦੁਬਈ ਜਾਂ ਕਿਸੇ ਹੋਰ ਨੈਟਵਰਕ ਦੇ थ्रू ਤੁਹਾਨੂੰ ਪੈਸਾ ਪਹੁੰਚਾ ਦਿੱਤਾ ਜਾਊਗਾ। ਉਦੋਂ ਅਸੀਂ ਮਜਬੂਰਨ ਕਈ ਵਾਰ ਲੈ ਵੀ ਲੈਨੇ ਆ ਪਰ ਸਾਨੂੰ ਹੁਣ ਇਹ ਚੀਜ਼ ਦਾ ਬਹੁਤ ਡਰ ਹੁੰਦਾ ਹੈ ਕਿ ਮੈਂ ਇਹ ਚਾਹਨਾ ਕਿ ਸਾਨੂੰ ਕਲੀਅਰ ਕੀਤਾ ਜਾਵੇ ਕਿ ਜਿਹੜੀ ਉਹ ਸਾਨੂੰ ਪੇਮੈਂਟ ਆ ਰਹੀ ਹੈ ਉਹ ਇੱਕ ਨੰਬਰ ਦੀ ਹੈ ਜਾਂ ਦੋ ਨੰਬਰ ਦੀ ਹੈ ਇਹਨਾਂ ਦੀ ਖੁੱਦ ਦੀ ਕਮਾਈ ਹੈ ਜਾਂ ਕਿੱਥੋਂ ਪਾ ਰਹੇ ਨੇ। ਬਈ ਟੋਟਲ ਕਿੰਨੇ ਕਰੋੜਾਂ ਦੀ ਠੱਗੀ ਲੈ ਤੁਸੀਂ ਇਜ਼ਾਮ ਜਿਹੜਾ ਹੈਗਾ ਤੁਸੀਂ ਦੇਖਦੇ ਹੋ ਕਿ ਇੰਨੇ ਦੀ ਠੱਗੀ ਮੇਰੇ ਨਾਲ ਹੋਈ ਹੈ। ਵੀਰੇ ਕੋਈ ਅੰਦਾਜ਼ਾ ਹੀ ਨਹੀਂ ਕਿਉਂਕਿ ਅਸੀਂ ਜਿਹੜਾ ਕੈਲਕੂਲੇਟ ਕਰੀ ਬੈਠੇ ਆ ਇਹਨਾਂ ਦੇ ਹਿਸਾਬ ਨਾਲ ਉਹ ਸਾਨੂੰ ਬਹੁਤ ਘੱਟ ਮੈਨੂੰ ਪਹਿਲਾਂ ਨਹੀਂ ਸੀ ਪਤਾ ਕਿ ਸੁਨੰਦਾ ਸ਼ਰਮਾ ਦਾ ਵੀ ਕੇਸ ਚੱਲ ਰਿਹਾ ਹੈ ਮੈਨੂੰ ਨਹੀਂ ਸੀ ਪਤਾ ਕਿ ਸ਼੍ਰੀ ਬਰਾੜ ਦਾ ਕੇਸ ਚੱਲ ਰਿਹਾ ਹੈ ਇਹਦਾ ਜਦੋਂ ਸੁਨੰਦਾ ਜੀ ਦੀ ਪੋਸਟ ਮੈਂ ਦੇਖੀ ਹੈ ਤੇ ਮੈਨੂੰ ਫਿਰ ਲੱਗਿਆ ਉਹ ਤੋਂ ਪਹਿਲਾਂ ਅਸੀਂ 7 ਮਹੀਨਿਆਂ ਤੋਂ ਪਹਿਲਾਂ ਇਹਨਾਂ ਨੂੰ ਮੇਲਜ਼ ਪਾ ਰਹੇ ਹਾਂ ਅਸੀਂ ਮੈਂ ਰੌਲਾ ਪਾਉਣ ਦੇ ਬਿਲਕੁਲ ਹੱਕ 'ਚ ਨਹੀਂ ਹੁੰਦਾ ਮੈਂ ਚਾਹੁੰਦਾ ਸੀ ਵੀ ਬੈਠ ਕੇ ਨਿਬੇੜੀਏ ਤੁਹਾਨੂੰ ਮੇਰੀ ਟੀਮ ਮੇਲਜ਼ ਦਿਖਾ ਦੂਗੀ ਸਾਡੇ ਵੱਲੋਂ ਕੀਤੀਆਂ ਗਈਆਂ ਅਸੀਂ 7 ਮਹੀਨਿਆਂ ਤੋਂ ਮੈਂ ਲਗਭਗ ਖੁਦ ਮਿਹਨਤਾਂ ਕਰ ਚੁੱਕਿਆ ਕਿ ਤੁਸੀਂ ਪੈਸੇ ਜਿੰਨੇ ਦੇਣੇ ਨੇ ਜਿੰਨੇ ਤੁਹਾਨੂੰ ਲੱਗਦਾ ਉਨੇ ਦੇ ਦਿਓ ਜਿੰਨੇ ਤੁਸੀਂ ਕਿ ਪਰ ਮੈਂ ਤੁਹਾਡੇ ਨਾਲ ਹੋਰ ਕੰਮ ਨਹੀਂ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਮੇਰਾ ਕਰੀਅਰ ਖਰਾਬ ਕਰਨ ਤੇ ਆਏ ਹੋਇਆ ਤੇ ਦੇਖਿਆ ਕਿ 2 ਕਰੋੜ ਰੁਪਏ ਮੰਗ ਰਹੇ ਆ ਹਾਂਜੀ 2 ਕਰੋੜ ਵਾਲੀ ਗੱਲ ਜੇ ਕਰੀਏ 2 ਕਰੋੜ ਮੰਗ ਰਹੇ ਸਾਨੂੰ ਬਹੁਤ ਤਰੀਕੇ ਨਾਲ ਉਲਝਾਇਆ ਜਾਂਦਾ ਜੀ ਮੈਂ ਇਨੀ ਚੀਜ਼ਾਂ ਨਹੀਂ ਦੱਸ ਸਕਦਾ ਕਿ ਸਾਨੂੰ 2 ਕਰੋੜ ਦਾ ਬਹੁਤ ਦੂਰ ਦੀ ਗੱਲ ਹੈ ਸਾਨੂੰ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਕਰ ਕੀ ਲੋਂਗੇ ਮਤਲਬ ਅਸੀਂ ਤੁਹਾਨੂੰ ਹੋਰ ਤਰੀਕੇ ਨਾਲ ਦੇਖ ਲਾਂਗੇ ਜੇ ਤੁਸੀਂ ਤੁਸੀਂ ਫੇਕ ਚੈਨਲਾਂ ਦੀ ਗੱਲ ਕੀਤੀ ਹੈ ਹਾਂਜੀ ਜੇਕਰ ਫੇਕ ਚੈਨਲ ਦੇ ਕੋਈ ਕੌਪੀਰਾਈਟ ਦਾ ਨੋਟਿਸ ਦਿੱਤਾ ਜਾਂਦਾ ਹੈ ਤੁਸੀਂ ਕਹਿ ਰਹੇ ਹੋ ਸਾਡੇ ਕੋਲ ਐਕਸੈਸ ਨਹੀਂ ਹੈਗਾ ਇਹ ਵੀ ਤੁਹਾਡੀ ਆਪਣੀ ਬਣਾਈ ਹੈ ਕਿ ਤੁਸੀਂ ਐਕਸੈਸ ਤੋਂ ਨੂੰ ਮਿਲੇ ਕੌਪੀਰਾਈਟ ਜਿਓਗੇ ਘਰ ਜੇ ਤੁਹਾਨੂੰ ਮਿਲ ਗਿਆ ਸਾਨੂੰ ਕੌਪੀਰਾਈਟ ਸਾਡੇ ਦੇ ਅਸੀਂ ਖੁਦ ਮਾਲਕਾਂ ਆਪਣੇ ਗਾਣਿਆਂ ਦੇ ਮੈਂ ਉਹਨਾਂ ਨਾਲ ਸਾਈਨ ਨਹੀਂ ਹੈਗਾ ਅਜੇ ਇਹਦੇ ਵਿੱਚ ਮੈਂ ਤੁਹਾਨੂੰ ਥੋੜਾ ਹੋਰ ਸੁਧਾਰ ਦਵਾਂ ਤੁਸੀਂ ਇਹ ਕਹਿ ਰਹੇ ਹੋ ਕਿ ਅਲੱਗ-ਅਲੱਗ ਚੈਨਲਾਂ 'ਤੇ ਤੁਹਾਡੇ ਗਾਣੇ ਪਾਏ ਜਾਂਦੇ ਹਨ ਜਿਹੜੀ ਕੰਪਨੀ ਦਾ ਤੁਸੀਂ ਇਕਰਾਰ ਕਰਦੇ ਹੋ ਕਿ ਤੁਸੀਂ ਹੋਰ ਕੰਪਨੀਆਂ ਦੇ ਜਿਹੜੇ ਕਾਗਜ਼ਾਤ ਹੁੰਦੇ ਆ ਉਹਨਾਂ ਦੇ ਜਿਹੜੇ ਪਲਾਨ ਹੁੰਦੇ ਆ ਬਣਾ ਕੇ ਉਹ ਕਰਦੇ ਨਹੀਂ ਪਰ ਇਹ ਗੱਲ ਅਲੱਗ ਹੈ ਕਿ ਤੁਸੀਂ ਕਿਸੇ ਨੂੰ ਅਕਿਊਜ਼ ਕਰ ਰਹੇ ਹੋ ਇੱਕ ਪੁਆਇੰਟ ਹੈ ਦੂਜੀ ਗੱਲ ਇਹ ਹੈ ਕਿ ਮੈਂ ਇੱਕ ਕੰਪਨੀ ਆ ਇੱਕ ਇਹ ਕੰਪਨੀ ਕੇ ਇਹ ਕੰਪਨੀ ਹੈ ਕਿ ਤੁਸੀਂ ਦੋ ਤਿੰਨ ਕੰਪਨੀਆਂ ਦੇ ਕੋਟੇਸ਼ਨ ਨਹੀਂ ਲੈਂਦੇ ਕਿ ਤੁਸੀਂ ਕੀ ਕੋ ਸਾਨੂੰ ਪ੍ਰੋਵਾਈਡ ਕਰੋਗੇ ਜਾਂ ਉਹ ਜਦੋਂ ਤੁਹਾਨੂੰ ਲੱਗਦਾ ਹੈ ਕਿ ਠੱਗੀ ਹੋ ਗਈ ਉਸ ਤੋਂ ਬਾਅਦ ਤੁਹਾਨੂੰ ਸਮਝ ਆਉਂਦਾ ਹੈ ਕਿ ਚੈਨਲ ਆ ਹੋ ਗਿਆ ਹੈ ਵੀਰੇ ਔਰ ਜਿਹੜੀ ਪੁੱਛਿਆ ਸਵਾਲ ਜਿਹੜਾ ਚੈਨਲਾਂ ਵਾਲੀ ਗੱਲ ਕਰਨੇ ਕਾਪੀਰਾਈਟ ਵਾਲੀ ਉਹ ਅਲੱਗ-ਅਲੱਗ ਚੈਨਲਾਂ ਤੋਂ ਜਦੋਂ ਪਾਏ ਜਾਂਦੇ ਉਹਨੂੰ ਯੂਜੀਸੀ ਕੰਟੈਂਟ ਕਹਿੰਦੇ ਆ ਹੈਨਾ ਉਹ ਤੁਹਾਡੀ ਸਹਿਮਤੀ ਤੋਂ ਬਿਨਾਂ ਨਹੀਂ ਪਾਇਆ ਜਾ ਸਕਦਾ ਤਾਂ ਕੀ ਇਹ ਤੁਹਾਨੂੰ ਦੱਸਿਆ ਨਹੀਂ ਹੁੰਦਾ ਸ਼ੁਰੂ ਦੇ ਵਿੱਚ ਉਹਨਾਂ ਵੱਲੋਂ ਅਸੀਂ ਇਹੀ ਨਹੀਂ ਪ੍ਰੂਫ ਕਰ ਸਕਦੇ ਕਿ ਜਿਹੜੇ ਉਹ ਫੇਕ ਚੈਨਲ ਨੇ ਇਹਨਾਂ ਦੇ ਨਹੀਂ ਪਰ ਸਾਨੂੰ ਅੰਦਰੋਂ-ਅੰਦਰ ਹੀ ਖਬਰ ਹੋ ਜਾਂਦੀ ਹੈ ਕਿ ਇਹਨਾਂ ਦੇ ਨੇ ਤੇ ਜਦੋਂ ਉਹ ਪੈਸਾ ਜਾ ਰਿਹਾ ਹੈ ਉਹ ਇੱਕ ਕੰਟੈਂਟ ਆਈਡੀ ਹੁੰਦੀ ਆ ਕੰਟੈਂਟ ਆਈਡੀ ਲੱਗੀ ਹੁੰਦੀ ਹੈ ਗਾਣੇ ਤੇ ਉਹ ਕਮਾਈ ਸਾਨੂੰ ਸਾਨੂੰ ਆਉਣੀ ਚਾਹੀਦੀ ਹੈ ਜੇ ਕੋਈ ਫੇਕ ਚੈਨਲ ਤੇ ਕੋਈ ਵੀ ਕਈ ਵਾਰ ਕੋਈ ਫੈਨ ਵੀ ਗਾਣਾ ਪਾ ਲੈਂਦਾ ਜੇ ਉਹਨੇ ਗਾਣਾ ਪਾਇਆ ਹੋਇਆ ਤਾਂ ਉਹ ਸਾਡੀ ਮਰਜ਼ੀ ਹੈ ਕਿ ਅਸੀਂ ਕਹਾਂਗੇ ਡਿਸਟ੍ਰੀਬਿਊਟਰ ਨੂੰ ਇਹਨੂੰ ਰਿਮੂਵ ਕਰ ਦੇ ਜਾਂ ਨਾ ਨਾ ਰਿਮੂਵ ਕਰ ਤੇ ਜੇ ਅਸੀਂ ਨਹੀਂ ਵੀ ਰਿਮੂਵ ਕਰਵਾਉਂਦੇ ਤਾਂ ਉਹਦੀ ਕਮਾਈ ਸਾਨੂੰ ਆਉਣੀ ਚਾਹੀਦੀ ਹੈ ਪਰ ਇਹੇ ਆਪਣੀ ਮਰਜ਼ੀ ਕਰਦੇ ਨੇ ਜਿਹੜਾ ਇਹਨਾਂ ਦਾ ਦਿਲ ਕਰਦਾ ਉਹ ਰਿਮੂਵ ਕਰਵਾਉਂਦੇ ਨੇ ਜਿਹੜਾ ਨਹੀਂ ਕਰਦਾ ਉਹ ਨਹੀਂ ਰਿਮੂਵ ਕਰਾਉਂਦੇ ਸਾਡੇ ਕੋਲ ਮੰਤਰੀ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਉਹਨਾਂ ਵਿੱਚ ਬਹੁਤ ਫੇਰ ਬਦਲ ਉਹ ਐਕਸਲ ਸ਼ੀਟਾਂ ਹੁੰਦੀਆਂ ਨੇ ਜੋ ਕਿ ਈਜ਼ੀਲੀ ਐਡੀਟਡ ਹੁੰਦੀਆਂ ਨੇ ਤੇ ਈਜ਼ੀਲੀ ਐਡੀਟਡ ਨੇ ਜਿਵੇਂ ਤੁਸੀਂ ਦੱਸਿਆ ਜਿਵੇਂ ਤੁਸੀਂ ਖੁਦ ਦੱਸਿਆ ਕਿ ਕਾਫੀ ਆਰਟਿਸਟ ਦਾ ਤੁਹਾਨੂੰ ਪਤਾ ਲੱਗਿਆ ਸੁਨੰਦ ਸ਼ਰਮਾਨੀ ਕੋਸ਼ਤ ਨੂੰ ਜਾਂ ਵੀਰਾਟ ਨੂੰ ਕਾੜੀ ਕੋ ਕੋਆਰਡੀਨੇਸ਼ਨ ਚੱਲ ਰਹੀ ਹੈ ਕਿ ਆਰਟਿਸਟ ਕਾਫੀ ਸਾਡੇ ਮੰਚ ਤੇ ਆਣ ਦੇਣੇ ਕੀੜੇ ਜਿੱਥੋਂ ਤੱਕ ਦੇਖੋ ਸੁਨੰਦਾ ਜੀ ਦਾ ਕੇਸ ਹੈ ਸੁਨੰਦਾ ਜੀ ਦਾ ਕੇਸ ਸਾਨੂੰ 5-6 ਮਹੀਨੇ ਹੌਲੀ ਹੌਲੀ ਥੋੜਾ ਬਹੁਤ ਇੰਡਸਟਰੀ ਚ ਪਤਾ ਲੱਗਣ ਲੱਗਿਆ ਸੀ ਅਸੀਂ ਇਹੀ ਗੱਲਾਂ ਕਰਦੇ ਸੀ ਕਿ ਇਹ ਇੰਨੀ ਦੇਰ ਤੋਂ ਚੁੱਪ ਕਿਉਂ ਬੈਠੇ ਨੇ ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀਆਂ ਨੇ ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਮੈਨੂੰ ਥੋੜਾ ਜਿਹਾ ਹੋਰ ਪਤਾ ਲੱਗੇ ਕਿ ਜਦੋਂ ਇੱਕ ਆਰਟਿਸਟ ਦੂਜੇ ਆਰਟਿਸਟ ਨੂੰ ਮਿਲਦਾ ਨਾ ਤਾਂ ਕਈ ਵਾਰ ਇਹ ਪਤਾ ਲੱਗਦਾ ਕਿ ਉਹਦੇ ਨਾਲ ਹੋਰ ਤਰੀਕੇ ਨਾਲ ਗੱਲਬਾਤ ਹੋ ਰਹੀ ਹੈ ਜਾਂ ਮੇਰੇ ਨਾਲ ਹੋਰ ਤਰੀਕੇ ਨਾਲ ਤਾਂ ਅਸੀਂ ਆਪਣੇ ਠੱਗ ਨੂੰ ਸਮਝ ਲੈਣੇ ਥੋੜਾ ਜਿਹਾ ਕਿ ਸਾਡੇ ਨਾਲ ਕਿਸ ਤਰੀਕੇ ਨਾਲ ਹੋ ਰਹੀ ਹੈ ਪਰ ਜਦੋਂ ਸਾਡੇ ਨਾਲ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਹੁੰਦਾ ਅਸੀਂ ਆਰਟਿਸਟ ਇਹੋ ਜੀ ਮਨੋਦਸ਼ਾ 'ਚ ਆ ਜਾਂਦੇ ਹਾਂ ਕਿ ਸਾਨੂੰ ਹਰ ਇੱਕ ਬੰਦੇ ਦੇ ਸ਼ੱਕ ਹੋਣ ਲੱਗ ਜਾਂਦਾ ਹੁਣ ਮੈਂ ਤੁਹਾਨੂੰ ਇੱਕ ਸ਼ੱਕ ਇਥੋਂ ਤੱਕ ਹੈ ਕਿ ਸਾਨੂੰ ਜਿਵੇਂ ਇਹ ਕਿਹਾ ਜਾਂਦਾ ਕਿ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ ਤੁਹਾਡੇ ਤੇ ਪਰਚਾ ਹੋ ਜਾਊਗਾ ਜਾਂ ਇਹ ਹੋ ਜਾਊਗਾ ਸਾਨੂੰ ਬਹੁਤ ਤਰੀਕੇ ਨਾਲ ਡਰਾਇਆ ਧਮਕਾਇਆ ਜਾਂਦਾ ਮੈਂ ਜਦੋਂ ਕਿਤੇ ਆਪਣੀ ਗੱਡੀ پارک ਕਰਦਾ ਮੈਂ ਪਹਿਲਾਂ ਇਹ ਨਿਸ਼ਚਿਤ ਕਰਦਾ ਕਿ ਕਿਤੇ ਕੈਮਰਾ ਲੱਗਾ ਹੋਵੇ ਜਾਂ ਫਿਰ ਕਈ ਵਾਰ ਜਦੋਂ ਕੈਮਰੇ ਦੀ ਨਿਗਰਾਨੀ 'ਚ ਨਹੀਂ ਗੱਡੀ ਖੜੀ ਹੁੰਦੀ ਮੇਰੇ ਅੰਦਰ ਡਰ ਹੁੰਦਾ ਮੈਨੂੰ ਜਦੋਂ ਮੈਂ ਗੱਡੀ 'ਚ ਬੈਠਦਾ ਮੈਂ ਜਾ ਕੇ ਪਹਿਲਾਂ ਡਿੱਗੀ ਵਗੈਰਾ ਸਾਰਾ ਕੁਝ ਚੈੱਕ ਕਰਦਾ ਕਿਤੇ ਕੁਝ ਨਿਕਲ ਨਾ ਆਵੇ ਬਈ ਗੱਡੀ ਦੇ ਬੰਦੇ ਆ ਕੇ ਜੀ ਤੁਸੀਂ ਬਹੁਤ ਸੀਰੀਅਸ ਅਲੀਗੇਸ਼ਨ ਲਾ ਰਹੇ ਹੋ ਜਿਸ ਦੇ ਹਿਸਾਬ ਤੇ ਤਾਂ ਮੰਗਣ ਤੋਂ ਬਾਅਦ ਆਉਣੇ ਸ਼ੁਰੂ ਹੋਏ ਵੀ ਗੱਡੀ 'ਚ ਕੋਈ ਸਮਾਨ ਹੈ ਕੋਈ ਰਖਾਲਤਾ ਜੋ ਦੇਖੋ ਵੀਰੇ ਨੇ ਵੀਰੇ ਨੇ ਵੀ ਸਵਾਲ ਕੀਤਾ ਸੀ ਕਿ ਜਦੋਂ ਅਸੀਂ ਜਾਂਦੇ ਹਾਂ ਜਦੋਂ ਸਾਡੀ ਡੀਲ ਸ਼ੁਰੂ ਹੁੰਦੀ ਹੈ ਹਨਾ ਜਦੋਂ ਕੋਈ ਵੀ ਡੀਲ ਸ਼ੁਰੂ ਹੁੰਦੀ ਹੈ ਸਾਨੂੰ ਇੰਨੇ ਪਿਆਰ ਨਾਲ ਇੰਨੀ ਮੁਹੱਬਤ ਨਾਲ ਬੁਲਾਇਆ ਜਾਂਦਾ ਹੈ ਸਾਨੂੰ ਆ ਤਾ ਸਾਨੂੰ ਕਿਹਾ ਜਾਂਦਾ ਕਿ ਜਿੱਥੇ ਵੀ ਤੁਹਾਨੂੰ ਕੋਈ ਦਿੱਕਤ ਆਉਗੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਟੈਂਟ ਦੀ ਕੋਈ ਕੋਲਾਬੋਰੇਸ਼ਨ ਕਰਨੀ ਹੈ ਕੋਈ ਵੀ ਸਾਡੇ ਨਾਲ 100 ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ ਨੇ ਜਿਨ੍ਹਾਂ ਵਿੱਚੋਂ ਇੱਕ ਅਦਾ ਹੀ ਨਿਭਾਇਆ ਜਾਂਦਾ। ਪਰ ਇਹਦੇ ਵਿੱਚ ਇੱਕ ਚੀਜ਼ ਹੋਰ ਹੈ ਥੋੜਾ ਜਿਹਾ ਮੈਂ ਡੈਪਥ ਵਿੱਚ ਆਉਣਾ ਚਾਹੁੰਦਾ। ਸੌਰੀ ਵੀਰੇ ਮੈਂ ਮੈਂ ਭੁੱਲ ਮੇਰੀ ਯਾਦਾਸ ਥੋੜੀ ਕਮਜ਼ੋਰ ਹੈ ਮੈਂ ਭੁੱਲ ਜਾਊਂਗਾ। ਰੌਲਾ ਰੌਲਾ ਸਿਰਫ ਉਦੋਂ ਸ਼ੁਰੂ ਹੁੰਦਾ ਜੀ ਜਦੋਂ ਜਦੋਂ ਕੋਈ ਵੀ ਆਰਟਿਸਟ ਕਿਸੇ ਵੀ ਆਪਣੇ ਪ੍ਰੋਡਿਊਸਰ ਤੋਂ ਜਾਂ ਫਿਰ ਡਿਜੀਟਲ ਡਿਸਟ੍ਰੀਬਿਊਟਰ ਤੋਂ ਮੇਰੇ ਕੇਸ ਡਿਜੀਟਲ ਡਿਸਟ੍ਰੀਬਿਊਟਰ ਆ ਪ੍ਰੋਡਿਊਸਰ ਨਹੀਂ 4-5 ਮਹੀਨੇ 6 ਮਹੀਨੇ ਹਿਸਾਬ ਲਟਕਾਇਆ ਜਾਂਦਾ ਹੈ ਜਿਸ ਅਸੀਂ ਹਿਸਾਬ 'ਚ ਠੱਗੀ ਫੜਦੇ ਆਂ ਚੋਰੀ ਫੜਦੇ ਆ ਕਿਤੇ ਕੋਈ ਸਾਨੂੰ ਕੋ ਮਾਇਆ ਜਾਂਦਾ ਦੱਸਿਆ ਜਾਂਦਾ ਕਿ ਇਹੀ ਅਸਲੀ ਹੈ ਉਹ ਤੋਂ ਬਾਅਦ ਅਸੀਂ ਥੋੜਾ ਜਿਹਾ ਹੋਰ ਸੋਲਿਡ ਕਿਉਂਕਿ ਸ਼ੱਕ ਹੋ ਗਿਆ ਹੁੰਦਾ ਫਿਰ ਅਸੀਂ ਹੋਰ ਜਦੋਂ ਆਪਣੇ ਆਪ ਨੂੰ ਪੁਖਤਾ ਕਰਦੇ ਆਂ ਜਾਂਚ ਪੜਤਾਲ ਕਰਦੇ ਆਂ ਤੇ ਉਹ ਤੋਂ ਬਾਅਦ ਸਾਡੀ ਮੇਲ ਦਾ ਜਵਾਬ ਨਹੀਂ ਆਉਂਦਾ ਸਾਡੇ ਮੈਸੇਜ ਦਾ ਜਵਾਬ ਨਹੀਂ ਆਉਂਦਾ ਜਦੋਂ ਮੂੰਹ ਤੇ ਮਿਲਾਂਗੇ ਬਹੁਤ ਮਿੱਠੇ ਹੋ ਕੇ ਵਧੀਆ ਤਰੀਕੇ ਨਾਲ ਗੱਲ ਕਰਦੇ ਨੇ ਸਾਨੂੰ ਇਹ ਕਹਿੰਦੇ ਨੇ ਬਾਈ ਜੀ ਦੇਖ ਲਾਂਗੇ ਬਾਈ ਜੀ ਕਰ ਲਾਂਗੇ ਤੇ ਜਦੋਂ ਅਸੀਂ ਥੋੜਾ ਜਿਹਾ ਇਹ ਕਹਿੰਦੇ ਕਿ ਬਾਈ ਸਾਡਾ ਹ ਫਿਰ ਇਹ ਰਿਪਲਾਈ ਨਹੀਂ ਕਰਦੇ। ਤੁਹਾਡੀ ਜਿਹੜੀ ਮੁਲਾਕਾਤ ਤੁਹਾਡੀ ਜਿਹੜੀਆਂ ਮੁਲਾਕਾਤਾਂ ਹੁੰਦੀਆਂ ਪਿੰਕੀ ਢਾਲੀਵਾਲ ਨਾਲ ਤੇ ਤੁਹਾਡੀ ਆਮ ਮੁਲਾਕਾਤ ਹੁੰਦੀ ਪਿੰਕੀ ਢਾਲੀਵਾਲ ਨਾਲ ਜਾਂ ਪ੍ਰਦੀਪ ਸ਼ਰਮਾ ਜਿਹੜਾ ਉਹਨਾਂ ਦਾ ਮੈਨੇਜਰ ਆ ਉਹਨਾਂ ਨਾਲ ਮੁਲਾਕਾਤ ਦੇਖੋ ਮੇਰੀ ਮੁਲਾਕਾਤ ਮੇਰੀਆਂ ਮੁਲਾਕਾਤਾਂ ਖੁਦ ਦੀਆਂ ਬਹੁਤ ਘੱਟ ਹੋਈਆਂ ਨੇ ਮੇਰੀਆਂ ਮੁਲਾਕਾਤਾਂ ਹੋਈਆਂ ਨੇ ਮੇਨਲੀ ਗੁਰਕੰਨ ਢਾਲੀਵਾਲ ਨਾਲ ਜਾਂ ਫਿਰ ਉਹਨਾਂ ਦਾ ਜਿਹੜਾ EMPLOYE ਇੱਕ ਅਨੋਜ ਸ਼ਰਮਾ ਜੀ ਦਾਕਾ ਜੀ ਜਦੋਂ ਦੀ ਪੁਲਿਸ ਕੰਪਲੇਂਟ ਕੀਤੀ ਹੈ ਪੁਲਿਸ ਨੇ ਸਹਿਯੋਗ ਦੇਰੀ ਹੈ ਤੁਹਾਨੂੰ ਜਾਂ ਫਿਰ ਉਹਦੇ ਵਿੱਚ ਵੀ ਜਿਹੜੇ ਲਾਉਣੇ ਪੈ ਰਹੇ ਪੁਲਿਸ ਸਾਨੂੰ ਕਿਹਾ ਜਾ ਰਿਹਾ ਹੈ ਕਿ ਪਰ ਸਾਨੂੰ ਉਧਰੋਂ ਇੰਨਾ ਦਬਾਅ ਤੇ ਇੰਨਾ ਡਰ ਬੈਠਿਆ ਸਾਡੇ 'ਚ ਕਿ ਸਾਨੂੰ ਕਿਹਾ ਹੀ ਏਨੀ ਵਾਰ ਗਿਆ ਕਿ ਸਿਸਟਮ ਸਾਡਾ ਹੀ ਹੈ ਤੁਸੀਂ ਕਰ ਕੀ ਲਓਗੇ ਤਾਂ ਸਾਨੂੰ ਇਹ ਲੱਗਦਾ ਕਿ ਤੇ ਸਾਡਾ ਕੰਮ ਇਗਨੋਰ ਨਾ ਹੋ ਜਾਵੇ ਪਰ ਉਮੀਦ ਹੈ ਸਾਨੂੰ ਕਿ ਜਿਵੇਂ ਸਾਡੀ ਹੁਣ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ ਜਾਂ ਫਿਰ ਐਸਐਚਪੀ ਸਾਹਿਬ ਨਾਲ ਜੋ ਵੀ ਸਾਡੀ ਗੱਲਬਾਤ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਤੁਸੀਂ ਡਰੋ ਨਾ ਘਬਰਾਓ ਨਾ ਅਸੀਂ ਤੁਹਾਡੇ ਕੇਸ ਦੀ ਜਾਂਚ ਪੜਤਾਲ ਕਰਾਂਗੇ ਬਈ ਇੱਕ ਚੀਜ਼ ਹੋਰ ਹੈ ਜੀ ਦਾ ਤੁਹਾਡੇ ਕੋਲ ਗਾਣੇ ਦੱਸ ਨਹੀਂ ਦੱਸ ਗਾਣਾ ਦਾ ਮਹੌਤਾ ਮोटा ਬਜਟ ਲਾ ਲਓ 6-7 ਕਰੋੜ ਹੂੰ ਤਾਂ ਉਹਦਾ ਜਿਹੜਾ ਹਿਸਾਬ ਜਦੋਂ ਐਰ ਡੈਨ ਦੇਖਿਆ ਜਾਂਦਾ ਤਾਂ ਸਿਰਫ 2 ਕਰੋੜ ਦਾ ਕੰਮ ਹੁੰਦਾ ਬਾਕੀ ਜਿਹੜੇ 3-4 ਕਰੋੜ ਹੁੰਦੇ ਨੇ ਕਿਉਂਕਿ ਜਿੱਥੋਂ ਤੱਕ ਮੈਂ ਪੜ੍ਹਨ ਦੀ ਕੋਸ਼ਿਸ਼ ਕੀਤੀ ਥੋੜੇ ਮੈਟਰ ਨੂੰ ਕਿਤੇ ਇਹ ਵੀ ਚੀਜ਼ ਗੁੱਦੀ ਹੈ ਕਿ ਜਿਵੇਂ 7 ਕਰੋੜ ਦਾ ਕੰਮ ਹੈ 7 ਵਿੱਚੋਂ 2 ਕਰੋੜ ਇਨਵੈਸਟ ਕਰਦੇ 5 ਕਰੋੜ ਆਪਣਾ ਕਬਲਾ ਹੋ ਗਿਆ ਮੈਂ ਸਮਝ ਨਹੀਂ ਤਾ ਥੋੜਾ ਜਿਹਾ ਸਮਝਾਓ ਕਿਉਂਕਿ ਜਿੱਦਾਂ ਹੁਣ ਤੁਹਾਡੇ ਗਾਣੇ ਆਪੋਸ ਕੋਲ 10 ਗਾਣੇ ਦਾ ਪਰ ਜਿਹੜਾ 7 ਕਰੋੜ ਜਿਵੇਂ ਥੋੜੇ ਥੋੜੇ ਗਾਣੇ ਦੀ ਸ਼ੂਟ ਹੋਏ ਇਹ ਵੀ ਸ਼ਰ ਕਿੰਨਾ ਹੋਵੇ 2 ਕਰੋੜ 4 ਕਰੋੜ ਹਾਂਜੀ ਹਾਂਜੀ ਉਹਦੇ ਵਿੱਚੋਂ ਜਿਵੇਂ ਪੈਸੇ ਮੈਂ ਸਾਈਨਡ ਆਰਟਿਸਟ ਨਹੀਂ ਹਾਂ ਮੇਰੇ ਤੇ ਉਹ ਖਰਚਾ ਨਹੀਂ ਕਰ ਰਹੇ ਮੇਰੇ ਕੇਸ ਦੇ ਵਿੱਚ ਮੈਂ ਖੁਦ ਕੰਪਨੀ ਆ ਖੁਦ ਲੇਬਲ ਹਾਂ ਮੇਰੀ ਲੜਾਈ ਪ੍ਰੋਡਿਊਸਰ ਵਰਸਸ ਆਰਟਿਸਟ ਦੀ ਨਹੀਂ ਹੈ ਮੇਰੀ ਲੜਾਈ ਮੈਂ ਲੇਬਲ ਵਰਸਸ ਡਿਜੀਟਲ ਡਿਸਟ੍ਰੀਬਿਊਟਰ ਹੈ ਮੇਰੇ ਉਹ ਸਰਵਿਸ ਪ੍ਰੋਵਾਈਡਰ ਨੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਦੋਂ ਇਹ ਪ੍ਰੋਡਿਊਸਰ ਕਿਸੇ ਆਰਟਿਸਟ ਨੂੰ ਸਾਈਨ ਕਰਦੇ ਨੇ ਪਹਿਲੀ ਗੱਲ ਸਭ ਤੋਂ ਪਹਿਲੀ ਗੱਲ ਇਹ ਸੁਨਿਸ਼ਚਿਤ ਕਰਦੇ ਨੇ ਕਿ ਇਹਦੇ ਸਰਕਲ ਦੇ ਘੇਰੇ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਾ ਆਵੇ ਜਿਹੜਾ ਇਹਨਾਂ ਨੂੰ ਅਵੇਅਰ ਕਰ ਦਵੇ ਜਿਹੜਾ ਇਹਨਾਂ ਨੂੰ ਨੌਲੇਜ ਦੇ ਦੇਵੇ ਜਿਹੜਾ ਇਹਨਾਂ ਨੂੰ ਇਹਨਾਂ ਦੀ ਅਸਲ ਕਮਾਈ ਤੇ ਉਹਨਾਂ ਨੂੰ ਸਿਰਫ ਹਮੇਸ਼ਾ ਇਹੀ ਦੱਸਿਆ ਜਾਂਦਾ ਕਿ ਤੇਰੇ ਗਾਣੇ ਨਹੀਂ ਚੱਲ ਰਹੇ ਤੇਰਾ ਇਹ ਨਹੀਂ ਚੱਲ ਰਿਹਾ ਤੇਹੀ ਕਮਾਈ ਨਹੀਂ ਹੋ ਰਹੀ ਤੇਰੇ ਤੇ ਤੇਰੀ ਪ੍ਰੋਮੋਸ਼ਨ ਤੇ ਬਹੁਤ ਪੈਸਾ ਲਾਇਆ ਜਾ ਰਿਹਾ ਹੈ ਹਾਲਾਂਕਿ ਪ੍ਰੋਮੋਸ਼ਨ ਇਸ ਤਰ੍ਹਾਂ ਕਰੀ ਜਾਂਦੀ ਹੈ ਫੋਰ ਐਗਜ਼ਾਮਪਲ ਜਿਵੇਂ ਡਿਜੀਟਲ ਡਿਸਟ੍ਰਿਬਿਊਟਰ ਸਾਡੇ ਇਹ ਨੇ ਇਹਨਾਂ ਦਾ ਸਾਈਨਡ ਆਰਟਿਸਟ ਸੁਨੰਦਾ ਸ਼ਰਮਾ ਸੁਨੰਦਾ ਸ਼ਰਮਾ ਨੂੰ ਇਹ ਕਿਹਾ ਜਾਂਦਾ ਕਿ ਤੇਰੇ ਤੇ ਤੇਰੀ ਪ੍ਰੋਮੋਸ਼ਨ ਤੇ ਬਹੁਤ ਪੈਸਾ ਲਾਵਾ ਦਿੱਤਾ ਗਿਆ ਹਾਲਾਂਕਿ ਕਿਉਂਕਿ ਮੇਰੇ ਚੈਨਲ ਦਾ ਐਕਸੈਸ ਇਹਨਾਂ ਕੋਲ ਸੀ ਤਾਂ ਮੇਰੇ ਚੈਨਲ ਦੇ ਉੱਪਰ ਹੀ ਕਮਿਊਨਿਟੀ ਪੋਸਟ ਪਾ ਕੇ ਸੁਨੰਦਾ ਸ਼ਰਮਾ ਦੇ ਗ ਬਾਕੀ ਮੈਂ ਥੋੜੀ ਕਲੈਰਿਟੀ ਦੇ ਵਿੱਚ ਬੀਇੰਗ ਅਲੀਗਲ ਐਡਵਾਈਜ਼ਰ ਮੈਂ ਇਹ ਕਹੂੰਗਾ ਕਿ ਸਹਿਜਪਾਲ ਜੋ ਇਹਨਾਂ ਦੇ ਮੈਨੇਜਰ ਨੇ ਔਰ 파ਟਰਨਰ ਨੇ ਉਹ ਉਹ ਜ਼ਿਆਦਾ ਗੰਭੀਰਤਾ ਨਾਲ ਟੈਕਨੀਕਲਿਟੀ ਤੇ ਗੱਲ ਕਰ ਸਰ ਸਹਿਜਪਾਲ ਤੁਸੀਂ 5 ਮਿੰਟ ਚ ਦੱਸੋ ਮੈਂ ਦੁਬਾਰਾ ਇੱਕ ਵਾਰੀ ਕਲੀਅਰ ਕਰ ਦਾਂ ਜੀ ਕਿ ਸੁਨੰਦਾ ਜੀ ਦਾ ਮਸਲਾ ਹੈਗਾ ਮੈਡ ਫਾਰ 뮤직 ਨਾਲ ਜਿਸ ਦਾ ਮਾਲਕ ਪਿੰਕੀ ਢਾਲੀਵਾਲ ਹੈ ਤੇ ਸਕਾਈ ਡਿਜੀਟਲ ਜੋ ਪਿੰਕੀ ਢਾਲੀਵਾਲ ਤੇ ਗੁਰਕਰਨ ਢਾਲੀਵਾਲ ਦੀ ਕੰਪਨੀ ਹੈ ਉਹ ਸਾਡੇ ਡਿਜੀਟਲ ਡਿਸਟ੍ਰੀਬਿਊਟਰ ਨੇ ਸਾਡੇ ਸਰਵਿਸ ਪ੍ਰੋਵਾਈਡਰ ਨੇ ਪ੍ਰੋਡਿਊਸਰ ਨਹੀਂ ਹੈਗੇ ਸਾਡਾ 3 ਸਾਲ ਦਾ ਕੰਟਰੈਕਟ ਸੀ ਸਤੰ ਸਤੰਬਰ 2024 ਦੇ ਵਿੱਚ ਕਿਉਂ ਖਤਮ ਹੋ ਗਿਆ ਅਸੀਂ 18 ਗਾਣੇ ਦੇਣੇ ਸੀ ਇਹ ਇੱਕ ਸਾਰਿਆਂ ਦੇ ਸਾਹਮਣੇ ਪ੍ਰੂਫ ਹੈ ਕਾਕਾ ਜੀ ਰੈਕਡ ਦਾ ਚੈਨਲ ਖੋਲੋਗੇ ਉਸ ਦੇ ਉੱਪਰ ਤੁਹਾਨੂੰ 20 ਗਾਣੇ ਮਿਲਣਗੇ ਅਸੀਂ 20 ਦੇ ਚੁੱਕਿਆ ਜਿੰਨਾ ਅਸੀਂ ਸਾਨੂੰ ਉਹਨਾਂ ਵੱਲੋਂ ਪੈਸਾ ਆਉਂਦਾ ਉਹ ਸਾਨੂੰ ਰੀਕੂਪ ਕੀਤੇ ਹੋਏ ਪੌਣੇ ਦੋ ਸਵਾ ਕਸਾਲ ਹੋ ਗਿਆ ਸਵਾ ਸਾਲ ਹੋ ਗਿਆ ਉਸ ਤੋਂ ਉੱਪਰ 22% ਕਮਿਸ਼ਨ ਦੇ ਚੁੱਕਿਆ ਹੁਣ ਨਾ ਸਾਡਾ ਚੈਨਲ ਛੱਡਿਆ ਜਾ ਰਿਹਾ ਐਕਸਲ ਸ਼ੀਟਾਂ ਜਿਹੜੀਆਂ ਮੰਤਰੀ ਰਿਪੋਰਟਾਂ ਆਉਂਦੀਆਂ ਨੇ ਉਹ ਐਡੀਟਡ ਨੇ ਉਹ ਮੈਂ ਤੁਹਾਨੂੰ ਉਹੀ ਵੀ ਤੁਹਾਡੇ ਚ ਭਰਾ ਫ੍ਰੀ ਟਾਈਮ ਇਹ ਨਾਲ ਬੈਠ ਕੇ ਦੇਖ ਸਕਦਾ ਹੈ ਕਿ ਜਦੋਂ ਮੈਂ ਆਪਣੇ ਚੈਨਲ ਖੋਲੂਗਾ ਤੇ ਜਦੋਂ ਮੈਂ ਇਹਨਾਂ ਦੀਆਂ ਸ਼ੀਟਾਂ ਖੋਲੂਗਾ ਇਹ ਕਦੇ ਵੀ ਅੱਗੇ ਸਕਾਈ ਡਿਜੀਟਲ ਕੰਮ ਕਰਦੀ ਹੈ ਵਾਰਨਰ ਬ੍ਰਦਰਸ ਨਾਲ ਵਾਰਨਰ ਬ੍ਰਦਰਸ ਤੋਂ ਜਿਹੜੀਆਂ ਇਹਨਾਂ ਨੂੰ ਰਿਪੋਰਟਾਂ ਆਉਂਦੀਆਂ ਨੇ ਉਹ ਸਾਨੂੰ ਕਦੇ ਵੀ ਨਹੀਂ ਦਿਖਾਈਆਂ ਗਈਆਂ ਪੂਰੇ 3 ਸਾਲਾਂ ਚ ਇਹ ਮੈਨੂੰ ਲਾਰਾ ਲਾਉਂਦੇ ਨੇ ਕਿ ਚੈਨਲ ਥੋੜਾ ਅਸੀਂ ਉਦੋਂ ਛੱਡ ਪਾਵਾਂਗੇ ਜਦੋਂ ਸਾਨੂੰ ਵਾਰਨਰ ਬ੍ਰਦਰਸ ਪਰਮਿਸ਼ਨ ਦੇਊਗੀ ਕਿਉਂਕਿ ਇਹਨਾਂ ਨਾਲ ਕਈ ਕਰੋੜ ਰੁਪਏ ਵਾਰਨਰ ਬ੍ਰਦਰਸਾਂ ਵੀ ਦੇਣਾ ਹੈ ਤੇ ਮੈਂ ਹੋਰ ਲਾਰੇ ਚ ਮੇਰਾ ਸਵਾ ਮਹੀਨਾ ਡੇਢ ਮਹੀਨਾ ਵੇਸਟ ਹੋਇਆ ਮੈਂ ਆਪਣੇ ਬਿਹਾਰ ਤੇ ਲਿੰਕ ਰਿਲੇਸ਼ਨ ਲਾ ਕੇ ਬੰਬੇ ਗਿਆ ਵਰਨਰ ਨੂੰ ਮਿਲਿਆ ਉਹਨਾਂ ਨੇ ਮੈਨੂੰ ਇੰਟਰਟੇਨ ਕੀਤਾ ਕਿ ਕਾਕਾ ਇੱਕ ਨੋਨ ਆਰਟਿਸਟ ਹੈ ਅਸੀਂ ਤੇਰੀ ਗੱਲ ਸੁਣ ਲੈਣੇ ਆ ਮੇਰੀ ਗੱਲ ਸੁਣ ਕੇ ਉਹਨਾਂ ਵੱਲੋਂ ਵੀ ਇਹੀ ਰਿਪਲਾਈ ਆਇਆ ਕਿ ਉਹ ਸਾਨੂੰ ਪੰਜਾਬ ਦੇ ਵਿੱਚ ਡੀਫੇਮ ਕਰਦੇ ਨੇ ਹੋਰ ਵੀ ਬਹੁਤ ਮਸਲੇ ਆਉਂਦੇ ਨੇ ਬਟ ਤੁਹਾਡਾ ਕੰਟਰੈਕਟ ਉਹਨਾਂ ਨਾਲ ਹੈ ਤਾਂ ਤੁਸੀਂ ਉਹਨਾਂ ਨਾਲ ਹੀ ਗੱਲ ਕਰੋਗੇ ਇਹ ਮਸਲਾ ਮੈਂ ਦੁਆਰੇ ਆ ਕੇ ਕਰਨਤਾਲੀਆ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਤੁਸੀਂ ਇਸ ਤੋਂ ਬਾਅਦ ਮੇਰੇ ਫੋਨ ਦੀ ਚੈਟ ਚੈੱਕ ਕਰੋਗੇ ਪਿਛਲੀ ਜੂਨ ਤੋਂ ਲੈ ਕੇ ਹੁਣ ਤੱਕ ਕਰਨੇ ਮੈਨੂੰ ਰਿਪਲਾਈ ਜਿਹੜੀ ਸੁਨੰਦਾ ਸ਼ਰਮਾ ਜੀ ਦੀ ਪੋਸਟ ਹੈ ਉਹ ਪਾਈ ਜਾਂਦੀ ਹੈ 7 ਮਾਰਚ ਨੂੰ ਅਸੀਂ ਆਪਣਾ ਮੇਲ ਟ੍ਰੇਲ ਸ਼ੁਰੂ ਕੀਤਾ ਹੋਇਆ ਹੈ ਅਗਸਤ 2024 ਦਾ ਜਦੋਂ ਵੀ ਕੰਟਰੈਕਟ ਖਤਮ ਹੋਣਾ ਤੁਸੀਂ ਮੰਨ ਇੱਕ ਮਹੀਨਾ ਪ੍ਰਾਇਰ ਨੋਟਿਸ ਦੇਣਾ ਉਹਨਾਂ ਨੂੰ ਟਰਮੀਨੇਸ਼ਨ ਦਾ ਉਹ ਮੇਲਾਂ ਗਈਆਂ ਹੋਈਆਂ ਨੇ ਉਸ ਤੋਂ ਪਹਿਲਾਂ 3 ਮਹੀਨੇ ਪਹਿਲਾਂ ਵੀ ਮੇਲਾਂ ਗਈਆਂ ਹੋਈਆਂ ਨੇ ਉਸ ਤੋਂ ਬਾਅਦ ਲੀਗਲ ਨੋਟਿਸ ਵੀ ਗਏ ਹੋਏ ਨੇ ਸੁਨੰਦਾ ਜੀ ਦੀ ਪੋਸਟ ਹੋਣੀ ਹੈ 7 ਤਰੀਕ ਨੂੰ ਸਾਡਾ ਨੀਗਲ ਨੋਟਿਸ ਗਿਆ ਹੋਇਆ ਹੈ 28 ਫਰਵਰੀ ਦਾ ਉਹ ਸਾਰੇ ਪ੍ਰੂਫ ਮੈਂ ਤੁਹਾਨੂੰ ਵਿਦ ਡੇਟਸ ਦੇ ਸਕਦਾ ਹਾਂ ਇਹ ਪ੍ਰਟੈਂਡ ਕੀਤਾ ਜਾਂਦਾ ਕਿ ਅਸੀਂ ਸਿਰਫ ਸੁਨਦਾ ਜੀ ਦੀ سپورਟ ਚ ਬਿਲਕੁਲ سپورਟ ਚ ਆ ਜੇ ਕਿਸੇ ਨਾਲ ਠੱਗੀ ਹੁੰਦੀ ਆ ਸੀ ਹੈਗੇ ਆ ਬਟ ਉਹ ਮੈਡ ਫਾਰ 뮤జిక్ ਦਾ ਮਸਲਾ ਹੈ ਸਾਡਾ ਡਿਜੀਟਲ ਡਿਸਟ੍ਰੀਬਿਊਸ਼ਨ ਦਾ ਇਸ ਤੋਂ ਇਲਾਵਾ ਬਹੁਤ ਆਰਟਿਸਟ ਨੇ ਜੋ ਤੁਸੀਂ ਡੀਪਲੀ ਜਾਓਗੇ ਜਿਹੜੇ ਸਕਾਈ ਡਿਜੀਟਲਾਂ ਕੰਮ ਕਰ ਰਹੇ ਨੇ ਬਟ ਉਹਨਾਂ ਦੇ ਮਨ ਚ ਡਰ ਹੁੰਦਾ ਕਿ ਸਾਡੇ ਚੈਨਲ ਨਹੀਂ ਛੁੱਟਣਗੇ ਇੱਕ ਚੈਨਲ ਹੀ ਇੱਕ ਆਰਟਿਸਟ ਦੀ ਪ੍ਰਾਪਰਟੀ ਹੈ ਉਹਦੀ ਰੋਜੀ ਰੋਟੀ ਹੈ ਉਹਦੀ ਪੈਨਸ਼ਨ ਹੈ ਉਹਦੀ ਪਛਾਣ ਹੈ ਵੈਲਿਊ ਸਾਰਾ ਕੁਝ ਹੈ ਜਦੋਂ ਉਹ ਹੀ ਨਹੀਂ ਛੁੱਟਿਆ ਜਾਂ ਉਹਦੇ ਵਿੱਚ ਜਿਵੇਂ ਵੀਰੇ ਨੇ ਦੱਸਿਆ ਫੇਕ ਕਮੈਂਟ ਪਾ ਦਿੱਤੇ ਗਏ ਲਾਈਕ ਪਾ ਦਿੱਤੇ ਗਏ ਗਾਣੇ ਜਿਵੇਂ ਸੁਨੰਦ ਦਾ ਗਾਣੇ ਤੁਸੀਂ ਦੇਖੋਗੇ ਚੈੱਕ ਕਰੋਗੇ ਸਾਰੇ ਆਨ ਲਿਸਟਡ ਨੇ ਦੇਖ ਹੀ ਨਹੀਂ ਰਹੇ ਜਦੋਂ ਆਰਟੀਸਟ ਦੇ ਗਾਣੇ ਹੀ ਨਹੀਂ ਚੱਲ ਰਹੇ ਉਹਨੂੰ ਬੁਲਾਊਗਾ ਕੌਣ ਸ਼ੋਅਾਂ ਤੇ ਜਾਂ ਉਹ ਤਾਂ ਰੋਜ਼ੀ ਰੋਟੀ ਖਤਮ ਹੋ ਗਈ ਇਹ ਵੀ ਡਰ ਹੁੰਦਾ ਸਾਨੂੰ ਤਾਂ ਤੁਸੀਂ ਇੱਕ ਚੀਜ਼ ਹੋਰ ਦੇਖ ਲਓ ਕਾਕਾ ਜੀ ਰੈਕੋਰਡ ਤੇ ਦੇਖੋਗੇ ਜਦੋਂ ਦਾ ਕਾਕਾ ਵੀਰੇ ਦਾ ਇਹ ਸਫਰ ਸ਼ੁਰੂ ਹੁੰਦਾ ਇਸ ਲਾਈਨ ਦੇ ਵਿੱਚ ਰੈਗੂਲਰ ਗਾਣੇ ਆਏ ਨੇ ਸਾਰੇ ਗਾਣੇ ਚੱਲੇ ਨੇ ਪਰ ਹੁਣ ਕਾਕਾ ਜੀ ਰੈਕੋਰਡ ਤੇ ਪਿਛਲੇ 6 ਮਹੀਨਿਆਂ ਤੋਂ ਗਾਣਾ ਨਹੀਂ ਆਇਆ ਕਿਉਂ ਨਹੀਂ ਆਇਆ ਸਾਡੇ ਕੋ ਸਾਡੀ ਕਮਾਈ ਖਾ ਜਾਂਦੇ ਨੇ ਤਾਂ ਅਸੀਂ ਸ਼ੋਹਾਂ ਤੋਂ ਐਨੀ ਹਾਉ ਮੈਨੇਜ ਕਰਕੇ ਕੁਛ ਨਾ ਕੁਛ ਕਰਦੇ ਰਹਿਨੇ ਆ ਪਿੱਛੇ ਗਾਣਾ ਸਾਡਾ ਆ ਯਾਰ ਰਮਾਲ ਮਨਿੰਦਰ ਬੁੱਟਰ ਵੀਰੇ ਨਾਲ ਉਹ ਸਾਡੀ ਬਾਰਟਰ ਡੀਲ ਸੀ ਐਨੀ ਹਾਉ ਇੰਡਸਟਰੀ ਤੇ ਬਣੇ ਰਹਿਣਾ ਨਾ ਫੇਸ ਵੇਲੇ ਤਾਂ ਬਣਾ ਕੇ ਰੱਖਣੀ ਆ ਨਾ ਤੇ ਇੱਕ ਗਾਣਾ ਲੈ ਲਾਂਗੇ ਇੱਕ ਦੇ ਦਾਂਗੇ ਪਰ ਉਹ ਤੋਂ ਗਾਣਾ ਸੀ ਉਦੋਂ ਲੈ ਪਾਵਾਂਗੇ ਜਦੋਂ ਸਾਡੇ ਕੋਲ ਸਾਡੀ ਪੂਰੀ ਕਮਾਈ ਆਉਂਦੀ ਹੋਊਗੀ ਬੈਕ ਐਂਡ ਤੇ ਕਈ ਗੁਣਾ ਖਾ ਜਾਂਦੇ ਨੇ ਕਈ ਗੁਣਾ ਹੂੰ ਫਰੀ ਟਾਈਮ ਆਪਾਂ ਨੂੰ ਉਦੋਂ ਕਾਫੀ ਟਾਈਮ ਚਾਹੀਦਾ ਹੋਊਗਾ ਤੇ ਜਦੋਂ ਮੈਂ ਪ੍ਰੋਜੈਕਟਰ ਤੇ ਦਿਖਾ ਦਉ ਇਹ ਸਾਰੀਆਂ ਚੀਜ਼ਾਂ ਕਿ ਕਿਵੇਂ-ਕਿਵੇਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ ਕਿੰਨੇ ਹੋਰ ਆਰਟਿਸਟ ਨੇ ਸਹਿਜਪਾਲ ਜੀ ਜਿਵੇਂ ਸ਼੍ਰੀ ਗੁਰਾਰਦ ਦਾ ਜ਼ਿਕਰ ਕਰਦੇ ਜੀ ਉਹਨਾਂ ਨੇ ਕੀਤਾ ਆ ਜਾਂ ਹੋਰ ਕਿੰਨੇ ਘੱਟ ਬਹੁਤ ਸਾਰੇ ਆਰਟਿਸਟ ਨੇ ਵੀਰੇ ਬਹੁਤ ਸਾਰੇ ਆਰਟਿਸਟ ਨੇ ਜੀ ਕੁਝ ਇਦਾਂ ਦੇ ਵੀ ਆਰਟਿਸਟ ਨੇ ਜਿਹੜੇ ਨਹੀਂ ਚਾਹ ਕੇ ਵੀ ਨਹੀਂ ਬੋਲ ਪਾਉਣਗੇ ਰੀਜ਼ਨ ਬੀਇੰਗ ਕਿ ਸ਼ੁਰੂ ਚ ਜਦੋਂ ਆਪਾਂ ਚਿੱਤੇ ਰਿਲੇਸ਼ਨ ਹੁੰਦਾ ਉਦੋਂ ਮਿੱਠੇ ਪੈਰੀ ਇੰਨੇ ਹੁੰਦੇ ਨੇ ਕਿ ਉਹਨਾਂ ਦੇ ਪੈਸੇ ਨਾਲ ਉਹਨਾਂ ਦੀ ਪ੍ਰਾਪਰਟੀ ਦੀ ਵੰਡ ਨੇ ਵਿੱਚ ਅੱਧੀ ਪਾਰਟ ਉਹ ਇੱਕ ਸਲਾਹ ਦੇ ਰਿਹਾ ਕਿ ਨਵੇਂ ਕਲਾਕਾਰ ਕਾਲੇ ਬਹੁਤ ਹੈ ਇਹਨਾਂ ਨੂੰ ਡਰਾਇੰਗ ਰੂਟ ਤੱਕ ਇਹ ਮਸਲੇ ਹੱਲ ਕਰਵਾ ਲੈਣੇ ਚਾਹੀਦੇ ਆ ਪੁਲਿਸ ਕੋਲ ਕੋਰਟ ਤੱਕ ਨਹੀਂ ਜਾਣਾ ਚਾਹੀਦਾ ਇਹਦਾ ਜਵਾਬ ਤੁਸੀਂ ਕੀ ਦੇਣਾ ਚਾਹੋ ਇਸ ਇੰਡਸਟਰੀ ਦੇ ਵਿੱਚ ਆਪਣੇ ਹੋਰ ਵੱਡੇ ਭਰਾ ਹੈਗੇ ਨੇ ਟੇਬਲ ਟਾਕਸ ਬਹੁਤ ਜ਼ਰੂਰੀ ਨਹੀਂ ਆ ਵੱਡੇ ਵੱਡੇ ਦੇਸ਼ਾਂ ਦੇ ਮਸਲੇ ਟੇਬਲ ਤੇ ਖਤਮ ਹੁੰਦੇ ਨੇ ਬਟ ਜਿਵੇਂ ਤੁਹਾਨੂੰ ਦੱਸਿਆ ਕਿ ਸਤੰਬਰ 2024 ਦਾ ਟ੍ਰੈਕ ਕੰਟਰੈਕਟ ਖਤਮ ਹੋਇਆ ਹੋਇਆ 6 ਮਹੀਨੇ ਤੋਂ ਗਾਣਾ ਨਹੀਂ ਕਰ 파ਰੇ ਕੀ ਤੁਹਾਨੂੰ ਲੱਗਦਾ ਹੈ ਕਿ ਅਸੀਂ ਉਹਨਾਂ ਦੇ ਆਫਿਸ ਨਹੀਂ ਗਏ ਪਿੰਕੀ ਭਾਜੀ ਦੇ ਘਰੇ ਮੈਂ ਤੇ ਮੰਗਲ ਵੀਰਾ 10 ਵਾਰ ਜਾ ਚੁੱਕਿਆ ਪਿੰਕੀ ਭਾਜੀ ਨੂੰ ਉਹ ਬਿਮਾਰੀ ਹੈ ਅਸੀਂ ਇਮੋਸ਼ਨਲ ਹੋਏ ਡਾਕਟਰ ਵੀ ਦੱਸਿਆ ਮੰਦਰ ਵੀ ਦੱਸਿਆ ਕਿ ਉੱਥੇ ਉੱਥੇ ਹੈ ਬੇਟਾ ਕਰਦੇ ਆ ਕਰਨ ਕੈਨੇਡਾ ਗਿਆ ਹੋਇਆ ਕਰਨ ਆ ਗਿਆ ਅੰਕਲ ਯੂਰਪ ਚੱਲ ਜਾਂਦੇ ਨੇ ਇਦਾਂ ਹੀ ਮਸਲਾ ਚੱਲੀ ਜਾਂਦਾ ਰਹਿੰਦਾ ਹੈ ਤੇ ਤੁਸੀਂ ਮੇਥੋਂ ਇਤੋਂ ਬਾਅਦ ਵੇਖ ਲਓ ਕਿ ਮੇਰੇ ਮੈਂ ਤੁਹਾਨੂੰ ਦਿਖਾਵਾਂ ਕਿ ਮੇਰੇ ਲਾਸਟ ਮੈਨੂੰ ਮੈਸੇਜ ਰੋਬਰਟ ਜੂਨ ਦਾ ਆਇਆ ਹੋਇਆ ਹੈ ਇਹ ਮੈਂ ਜ਼ੂਮ ਕਰ ਦਣਾ ਸਿਰਫ ਮੈਸੇਜ ਮੇਰੇ ਵੱਲੋਂ ਗਿਆ ਫਿਰ ਕੋਈ ਰਵੱਟ ਨਹੀਂ ਮੇਲ ਦਾ ਕੋਈ ਰਿਪਲਾਈ ਨਹੀਂ ਜਿਹੜਾ ਨੋਟਿਸ ਦਾ ਰਿਪਲਾਈ ਨਹੀਂ ਜਿਹੜਾ ਲੀਗਲ ਨੋਟਿਸ ਦਾ ਹੀ ਰਿਪਲਾਈ ਨਹੀਂ ਕੋਈ ਜਦੋਂ ਵੀਰੇ ਨੇ ਨਾਮ ਲਿਆ ਅਨੁਜ ਚੀ ਦਾ ਉਹਨਾਂ ਨੇ ਮੈਨੂੰ ਉਹ ਜਿਹੜੀ ਸਮਾਈਲੀ ਨਹੀਂ ਹੁੰਦੀ ਅੱਖ ਜੀ ਮਾਰ ਕੇ ਰਸੀਵਡ ਯਰ 올 ਲੀਗਲ ਨੋਟਿਸਿਸ ਇਹ ਵੀ ਉਹ ਤੋਂ ਪਹਿਲਾਂ ਦੀ ਮੇਰੀ ਚੈਟ ਹੈ ਜਦੋਂ ਕਿਸਨਦਾ ਜੀ ਨੇ ਹਲੇ ਪੋਸਟ ਨਹੀਂ ਪਾਈ ਸੀ ਮਤਲਬ ਤੁਹਾਨੂੰ ਇੰਨਾ ਕਮਜ਼ੋਰ ਸਮਝਦੇ ਆ ਕਿ ਟੀਚਰਾਂ ਕਰ ਰਹੇ ਆ ਬੱਚਾ ਵੀਰੇ ਜਿਵੇਂ ਦੱਸਿਆ ਕਿ ਮੈਂ ਇੱਕ ਪ੍ਰਾਪਰਟੀ ਸਾਡੀ ਉਹਨਾਂ ਕੋਲ ਹੈ ਸਾਡੀ ਪਿਛਲੇ 4 ਸਾਲਾਂ ਦੀ ਮਿਹਨਤ ਉਹਨਾਂ ਕੋਲ ਹੈ। ਬਈ ਉਹ ਤਾਂ ਕਹਿੰਦੇ ਕਿ ਪੂਰੀ ਇੰਡਸਟਰੀ ਰੋਟੀ ਅਸੀਂ ਪਾਈ ਹੈ ਕਹਿੰਦੇ ਕਿ ਬੱਚਾ ਰੋਟੀ ਪਾਈ ਦਾ ਸਾਨੂੰ ਖੁਸ਼ਿਆਦਾ। ਵੀਰੇ ਦੇਖੋ ਰੋਟੀ ਪਾਉਣੀ ਹੁੰਦੀ ਹੈ ਜੀ ਪਰਮਾਤਮਾ। ਆਰਟਿਸਟ ਦੇ ਵਿੱਚ ਕਲਾ ਹੁੰਦੀ ਹੈ। ਜਰੀਏ ਬਣਦੇ ਨੇ ਸਾਰੀਆਂ ਚੀਜ਼ਾਂ ਦੇ ਅੱਗੇ ਦੇ ਅੱਗੇ ਸਾਰੇ ਸਰਵਿਸ ਪ੍ਰੋਵਾਈਡਰ ਨੇ ਜੇ ਕੋਈ ਕਿਸੇ ਨੂੰ ਰੋਟੀ ਪਾਉਂਦਾ ਤਾਂ ਉਹਨਾਂ ਨੇ ਕੀ ਖੁਸ਼ੀ ਜਿਵੇਂ ਸੁਨੰਦ ਜੀ ਨੇ ਇਲਜ਼ਾਮ ਲਾਇਆ ਨੇ ਉਹਨਾਂ ਨੇ ਸੁਨੰਦ ਜੀ ਤੋਂ ਕੀ ਖੁਸ਼ੀ ਕਮਾ ਲਿਆ। 215 ਕਰੋੜ ਦਾ ਇਲਜ਼ਾਮ ਲੱਗਾ ਉਹ ਵੀ ਬਣ ਕੇ ਜੀ ਢਾਲੀ ਵਾਲੇ ਰੋਟੀ ਪਾਈ ਹੈ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ? ਮੇਰੇ ਦੇਖੋ 2020-21 ਦੌਰਾਨ ਜਦੋਂ ਮੈਂ ਬਿਲਕੁਲ ਇੰਡੀਪੈਂਡੈਂਟ ਸੀ ਮੈਂ ਕਿਸੇ ਦਾ ਕੰਮ ਨਹੀਂ ਸੀ ਕਰ ਰਿਹਾ ਮੈਂ ਉਦੋਂ ਆਪਣੀ ਕਲਾ ਪ੍ਰੂਵ ਕਰ ਚੁੱਕਿਆ ਆਪਣੀ ਲਿਖਤ ਪ੍ਰੂਵ ਕਰ ਚੁੱਕਿਆ ਉਦੋਂ ਮੇਰੇ ਗਾਣੇ ਚੱਲੇ ਨੇ ਵਧੀਆ ਉਦੋਂ ਪਿੰਕੀ ਢਾਲੀਵਾਲ ਜੀ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਸੀ ਨਾ ਗੁਰਕਰਨ ਢਾਲੀਵਾਲ ਨਾਲ ਨਾ ਸਿਕਾਇ ਡਿਜੀਟਲ ਨਾਲ ਇਹਨਾਂ ਦਾ ਜਦੋਂ ਦਾ ਮੇਰੀ ਜ਼ਿੰਦਗੀ 'ਚ ਇਹ ਆਏ ਨੇ ਉਦੋਂ ਦਾ ਮੇਰਾ ਕੰਮ ਖਰਾਬ ਹੋਇਆ ਹੈ ਫਾਈਨੈਂਸ਼ੀਅਲ ਲਾਸ ਹੋਏ ਨੇ ਮੈਨੂੰ ਇਮੋਸ਼ਨਲ ਲਾਸ ਹੋਇਆ ਹੈ ਬਹੁਤ ਤਰ੍ਹਾਂ ਦੇ ਨੁਕਸਾਨ ਹੋਏ ਨੇ ਤੇ ਮੈਂ ਇਹਨਾਂ ਨੂੰ ਸऱ्याਵੇਂ ਗੱਲ ਕਹਿ ਚੁੱਕਿਆ ਇਹਨਾਂ ਨਾਲ ਮਿਲ ਕੇ ਜਦੋਂ ਇਹ ਮੈਨੂੰ ਲਾਸਟ ਟਾਈਮ ਹੁਣ ਤੋਂ 7-8 ਮਹੀਨੇ ਪਤਾ ਨਹੀਂ ਸ਼ਾਇਦ ਸਾਲ ਹੀ ਹੋ ਗਿਆ ਕਿ ਉਹਨਾਂ ਨੇ ਜਦੋਂ ਮੈਨੂੰ ਪੁੱਛਿਆ ਕਿ ਤੂੰ ਚਾਹੁੰਦਾ ਕੀ ਹੈ ਮੈਂ ਕਿਹਾ ਵੀ ਮੈਨੂੰ ਥੋੜੇ ਤੋਂ ਆਜ਼ਾਦੀ ਚਾਹੀਦੀ ਹੈ ਮੈਂ ਤੁਹਾਡੇ ਨਾਲ ਨਹੀਂ ਕੰਮ ਕਰਨਾ ਚਾਹੁੰਦਾ ਉਸ ਤੋਂ ਬਾਅਦ ਉਹਨਾਂ ਦੇ ਸਾਨੂੰ ਜਵਾਬ ਆਉਣੇ ਬੰਦ ਹੋ ਚੁੱਕੇ ਨੇ ਅਸੀਂ ਲੀਗਲ ਨੋਟਿਸ ਵੀ ਭਾ ਚੁੱਕੇ ਹਾਂ ਲੀਗਲ ਨੋਟਿਸ ਦੇ ਵਿੱਚ ਸਾਨੂੰ ਇਹ ਵੀ ਅਸੀਂ ਇਹ ਵੀ ਲਿਖਿਆ ਸੀ ਕਿ 7 ਦਿਨ ਦੇ ਵਿੱਚ ਸਾਨੂੰ ਰਿਪਲਾਈ ਕਰੋ ਨਹੀਂ ਫਿਰ ਅਸੀਂ ਕੋਰਟ ਦੇ ਵਿੱਚ ਜਾਣ ਲਈ ਮਜਬੂਰ ਹੋਵਾਂਗੇ ਕਾਕਾ ਜਿਵੇਂ ਸਹਿਜਪਾਲ ਹੋਰਾਂ ਨੇ ਕਿਹਾ ਕਿ ਉਹਨਾਂ ਦੇ ਮੈਸੇਜ ਦਾ ਮਿਨਿਮਮ ਰਿਪਲਾਈ ਹੁੰਦਾ ਜਾਂ ਬਹੁਤ ਵਾਰ ਕੋਸ਼ਿਸ਼ ਕੀਤੀ ਮਿਲ ਨਹੀਂ ਸਕੇ ਤੁਸੀਂ ਪਹਿਲਾਂ ਇਹ ਕਿਹਾ ਕਿ ਤੁਹਾਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਡਰਾਉਣ ਦੀ ਕੋਸ਼ਿਸ਼ ਕੀਤੀ ਵੀ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ ਜਾਂ ਬਹੁਤ ਤਰ੍ਹਾਂ ਦੇ ਤੇ ਇਹ ਜਿਹੜੇ ਚੈਨਲ ਦੇ ਰਾਹੀਂ ਤੁਹਾਡੇ ਤੱਕ ਪਹੁੰਚ ਕੀਤੀ ਜਾਂਦੀ ਸੀ ਇਸ ਤਰ੍ਹਾਂ ਤੁਹਾਨੂੰ ਥ्रेटਨ ਕਰਨ ਦੇ ਲਈ ਇਹ ਦੇਖੋ ਮੈਂ ਹੈਗਾ 4 ਸਾਲ ਪੁਰਾਣਾ ਇੰਡਸਟਰੀ ਦੇ ਵਿੱਚ ਤੇ ਇਹਨਾਂ ਨਾਲ ਜੁੜਿਆ 3 ਸਾਲ ਪਹਿਲਾਂ ਇਹ ਇਹ ਜਿਹੜੀ ਗੱਲ ਕਹਿੰਦੇ ਨੇ ਕਿ ਤੇਰੇ ਵਰਗੇ 100 ਆਰਟਿਸਟ ਦੇਖੇ ਨੇ ਇਹਨਾਂ ਦੀ ਗੱਲ ਸੱਚੀ ਹੈ ਇਹਨਾਂ ਨੇ 100 ਆਰਟਿਸਟ ਦੇਖੇ ਨੇ 100 ਆਰਟਿਸਟਾਂ ਦਾ ਇਹਨਾਂ ਨੂੰ ਨੇਚਰ ਪਤਾ ਹੈ ਕਿ ਆਰਟਿਸਟ ਕਿਹੋ ਜਿਹੇ ਹੁੰਦੇ ਨੇ ਤੇ ਇਹਨਾਂ ਨੂੰ ਇਹ ਵੀ ਪਤਾ ਕਿ ਇਹਨਾਂ ਨੂੰ ਗੱਲ ਕਿਵੇਂ ਕਰਨੀ ਆ ਜਦੋਂ ਇਹ ਲਿਖਤ 'ਚ ਸਾਡੇ ਨਾਲ ਕੋਈ ਵੀ ਗੱਲ ਕਰਦੇ ਨੇ ਮੇਲ 'ਚ ਗੱਲ ਕਰਨਗੇ ਜਾਂ ਚੈਟ 'ਚ ਗੱਲ ਕਰਨਗੇ ਤਾਂ ਇਹ ਬਿਲਕੁਲ ਲੀਗਲ ਤਰੀਕੇ ਨਾਲ ਚੱਲਦੇ ਨੇ ਬਹੁਤ ਸਹੀ ਤਰੀਕੇ ਨਾਲ ਚੱਲਦੇ ਨੇ ਹਾਲਾਂਕਿ ਕਿਉਂਕਿ ਅਸੀਂ ਇਮੋਸ਼ਨਲ ਹੁੰਦੇ ਆ ਹੋ ਸਕਦਾ ਸਾਡੇ ਵੱਲੋਂ ਕੋਈ ਅਸੀਂ ਕੱਚੇ ਰਹਿ ਜਾਂਦੇ ਆਂ ਕਈ ਵਾਰੀ ਪਰ ਜਦੋਂ ਇਹ ਵਰਬਲ ਭਾਸ਼ਾ ਦਾ ਯੂਜ਼ ਕਰਦੇ ਨੇ ਤਾਂ ਉਦੋਂ ਇਹ ਬਹੁਤ ਅੱਗੇ ਵਧ ਜਾਂਦੇ ਨੇ ਕਿ ਸਾਨੂੰ ਇੱਥੇ ਦੱਸ ਦਿਆਂ ਥੋੜਾ ਜਿਹਾ ਸੰ ਤੇ ਹੁਣ ਵੀ ਜਦੋਂ ਮੈਂ ਕੋਈ ਸਟੋਰੀ ਪਾਉਣਾ ਕਿ ਸਾਨੂੰ ਠੱਗਿਆ ਜਾ ਰਿਹਾ ਜਾਂ ਇਹ ਕਰਿਆ ਜਾ ਰਿਹਾ ਤਾਂ ਸਾਨੂੰ ਬਹੁਤ ਚੈਨਲਾਂ ਦੇ ਥਰੂ ਮੈਨੂੰ ਵੀਰੇ ਨੂੰ ਸਾਡੇ ਲੀਗਲ ਟੀਮ ਨੂੰ ਵੀ ਇਹ ਕਿਹਾ ਜਾ ਰਿਹਾ ਹੈ ਕਿ ਕਾਕੇ ਨੂੰ ਰੋਕ ਲਓ ਨਹੀਂ ਤਾਂ ਖਮਿਆਜ਼ੇ ਭੁਗਤਣ ਹੋਗੇ ਸੈੱਟਪਨ ਜੀ ਨੇ ਕਹਿ ਕੇ ਕਾਨੂੰਨੀ ਨੋਟਿਸ ਭੇਜਿਆ ਉਹਦਾ ਅਗਲਾ ਪ੍ਰੋਸੈਸਰ ਦਾ ਕੋਰਟ 'ਚ ਸਿੱਧਾ ਕੇਸ ਕਰਦਾ ਬਿਲਕੁਲ ਜੀ ਉਧਰ ਨੂੰ ਨਹੀਂ ਵੱਧ ਰਹੇ ਤੁਸੀਂ ਸਰ ਉਹ ਜਿਹੜਾ ਇੱਕ ਮਿੰਟ ਮੈਂ ਤੁਹਾਨੂੰ ਦੱਸ ਦਿੰਦਾ ਜੀ ਇੱਕ ਇਹਨਾਂ ਨੂੰ ਇਹਨਾਂ ਨੂੰ ਮੈਂ ਲੜਾ ਪੇਸ਼ ਤੋਂ ਬਾਅਦ ਅਸੀਂ ਸਮਾਪਤੀ ਵੱਲ ਬੜਾਂਗੇ ਇਹਨਾਂ ਨੂੰ ਜਿਹੜੀ ਪੁਲਿਸ ਕੰਪਲੇਂਟ ਲੀਗਲ ਨੋਟਿਸ ਭੇਜ ਕੇ ਇਹ ਕਿਹਾ ਗਿਆ ਵੀ ਤੁਸੀਂ ਅਸੀਂ ਤੁਹਾਡੇ ਲਈ ਜਿਹੜੇ ਗੱਲਬਾਤ ਲਈ ਰੈਡੀ ਐ ਤੁਸੀਂ ਪਲੀਜ਼ ਗੱਲਬਾਤ ਲਈ ਆਓ ਆਦਰਵਾਇਜ਼ ਫਿਰ ਸਾਡੇ ਕੋਲ ਪੁਲਿਸ ਕੋਲ ਕੋਰਟ ਕੋਲ ਜਾਣ ਦਾ ਕੋਈ ਜ਼ਰੀਆ ਸਾਡਾ ਨਹੀਂ ਬਚੇਗਾ ਔਰ ਜਦੋਂ ਲੀਗਲ ਨੋਟਿਸ ਚਿੱਠੀਆਂ ਮੇਲਾਂ ਦਾ ਕੋਈ ਰਿਸਪਾਂਸ ਨਹੀਂ ਆਇਆ ਤਾਂ ਉਸ ਤੋਂ ਬਾਅਦ 11 ਤਰੀਕ ਨੂੰ ਐਸਐਸਪੀ ਮੁਹਾਲੀ ਨੂੰ ਜਿਹੜੀ ਦਰਖਾਸਤ ਦਿੱਤੀ ਗਈ ਹੈ ਪੁਲਿਸ ਸਟੇਸ਼ਨ ਜਿਹੜਾ ਇਹਨਾਂ ਨੂੰ ਲੱਗਦਾ ਹੈ ਉਹਦੇ 'ਚ ਵੀ ਦਰਖਾਸਤ ਦਿੱਤੀ ਗਈ ਹੈ ਹਰ ਤਰ੍ਹਾਂ ਦੇ ਜਿਹੜੇ ਡਾਕੂਮੈਂਟਸ ਨੇ ਉਹ ਇਹਨਾਂ ਦੀ ਟੀਮ ਦੇ ਕੋਲ ਮੌਜੂਦ ਨੇ ਜਿਹਦੇ ਤੋਂ ਸਾਨੂੰ ਡਿਟੇਲ ਦੇ ਵਿੱਚ ਹਰ ਤਰ੍ਹਾਂ ਦੇ ਜਵਾਬ ਉਹਨਾਂ ਦੇ ਐਡਵੋਕੇਟ ਧਾਲੀਵਾਲ ਸਾਹਿਬ ਹੋਰਾਂ ਦੇ ਹੱਲ ਉਹਨਾਂ ਨੇ ਕਿਹਾ ਕਿ ਅਸੀਂ ਇਸ ਮਸਲੇ ਨੂੰ ਸੈਟਲ ਕਰਨਾ ਚਾਹੁੰਦੇ ਹਾਂ ਕੋਈ ਵੀ ਆਰਟਿਸਟ ਆ ਸੱਟ ਨਾਲ ਆ ਕੇ ਗੱਲਬਾਤ ਕਰ ਸਕਦਾ ਕਿ ਲੱਗਦਾ ਨਹੀਂ ਕਿ ਤੁਹਾਨੂੰ ਉਹਨਾਂ ਦੇ ਕੋਲ ਜਾਣਾ ਜ਼ਰੂਰੀ ਹੁੰਦਾ ਸਰ ਮੇਰੀ ਗੱਲ ਸੁਣੋ ਜਿਹੜੇ ਉਹਨਾਂ ਦੇ ਈਮੇਲ ਪ੍ਰੋਵਾਈਡ ਕੀਤੇ ਗਏ ਨੇ ਤੇ ਉੱਥੇ ਚਿੱਠੀਆਂ ਤੁਹਾਨੂੰ ਕੀ ਲੱਗਦਾ ਪਹਿਨੂੰ ਕੁੰਡੇ ਖੜਕਾਏ ਜਾਣ ਮਤਲਬ ਜਾ ਕੇ ਲੋਕਾਂ ਦੇ ਤਾਂ ਜਿਹੜਾ ਜਿਹੜਾ ਰਵਈਆ ਮੀਡੀਆ 'ਚ ਬਿਆਨ ਦਿੱਤਾ ਕਿ ਅਸੀਂ ਗੱਲਬਾਤ ਹਾਂ ਗੱਲਬਾਤ ਫਿਰ ਉਹਦਾ ਜਵਾਬ ਦੋ ਚਿੱਠੀ ਪੱਤਰ ਦਾ ਨਾ ਹੋਰ ਗੱਲਬਾਤ ਦਾ ਕੀ ਤਰੀਕਾ ਹੁੰਦਾ ਵੀ ਮੈਂ ਚੌਂਕ 'ਚ ਖੜ ਕੇ ਕੋਈ ਰੋਲਾ ਪਾਏਗਾ ਲਵਲੀਨ ਕੰਪਲੇਂਟ ਕੀ ਦਿੱਤੀ ਐ ਐਸਐਸਪੀ ਮੌਲੀ ਨੂੰ ਹਾਂਜੀ ਕੰਪਲੇਂਟ ਦੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਾਪੀ ਕੰਪਲੇਂਟ ਇਹ ਹੈ ਕਿ ਜਿਹੜੀ ਐਕਸਲ ਸ਼ੀਟਾਂ ਦੇ ਵਿੱਚ ਫੇਰ ਬਦਲ ਕਰਕੇ ਫੋਰਜਰੀ ਕੀਤੀ ਗਈ ਹੈ ਉਹਦੀ ਉਹਦੀ ਕੰਪਲੇਂਟ ਹੈ ਜਿਹੜੇ ਜਿਹੜੀ ਐਕਸਟਰਸ਼ਨ ਕੀਤੀ ਜਾ ਰਹੀ ਹੈ ਕਿ ਜੇ ਚੈਨਲ ਛਡਾਣਾ ਤਾਂ ਪੈਸੇ ਮੰਗੋ ਉਹਦੇ ਰਿਗਾਰਡਿੰਗ ਹੈ ਠੀਕ ਹੈ ਜਿਹੜੇ ਕ ਉਦੇ ਰਿਗਾਰਡਿੰਗ ਸਾਰੀ ਡਿਟੇਲਡ ਉਹ ਉਹ ਰਿਪੋਰਟ ਨੇ ਤੇ ਤੁਹਾਡੇ ਨਾਲ ਸਾਰੀ ਟੀਮ ਜਿਹੜੀ ਹੈ ਉਹ ਸਾਂਝੀ ਹਰ ਤਰ੍ਹਾਂ ਦਾ ਕੁਐਸਚਨ ਜਿਹੜਾ ਆ ਹੁਣ ਅਸੀਂ ਇਸ ਇਸ ਨੂੰ ਮੈਂ ਲਗਾਦਾ ਅਸੀਂ ਇਹਨੂੰ ਓਵਰ ਕਰਕੇ ਤੁਹਾਡੇ ਨਾਲ ਇਹ ਕਲਾਕਾਰ ਤੇ ਇਹ ਹੈਗੇ ਆ ਇਹ ਹਰ ਤਰ੍ਹਾਂ ਦੇ ਤੁਹਾਡੇ ਜਵਾਬ ਜਿਹੜੇ ਨੇ ਤੁਹਾਡੇ ਨਾਲ ਅਸੀਂ ਇਹ ਇਹ ਤਾਂ ਹੀ ਤੁਹਾਡੇ ਵਿੱਚ ਆਏ ਨੇ ਕਿਉਂਕਿ ਸਾਨੂੰ ਕਈ ਸੁਨੇਹੇ ਆ ਰਹੇ ਸੀ ਸਾਨੂੰ ਲੱਗਾ ਵੀ ਕੋਈ ਕਨਫਿਊਜ਼ਨ ਨਾ ਹੋਵੇ ਇਸ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ ਨੇ ਬੈਠੇ ਨੇ ਇੱਥੇ ਤੁਸੀਂ ਜਿਹੜੇ ਵੀ ਗੱਲ ਪੁੱਛਣੀ ਹੈ ਪੁੱਛ ਸਕਦੇ ਹੋ ਤੇ ਆਪਾਂ ਇਹ ਦੂਜਾ ਕੁਐਸਚਨ ਇਹ ਆ ਜਿੱਦਾਂ ਉਹ ਆਫਰ ਕਰ ਰਹੇ ਆ ਵੀ ਆ ਕੇ ਗੱਲਬਾਤ ਕਰੋ ਤੁਸੀਂ ਨੀਗਲ ਟੋਟਿਸ ਦੇ ਚੁੱਕੇ ਹੋ ਉਸ ਵੇਲੇ ਇਸ ਲੈਵਲ ਤੇ ਆ ਕੇ ਗੱਲਬਾਤ ਦਾ ਕੋਈ ਸਕੋਪ ਹੈ ਜਾਂ ਕੋਈ ਪ੍ਰੋਵੀਜ਼ਨ ਦੇਖੋ ਗੱਲਬਾਤ ਦਾ ਸਕੋਪ ਹਮੇਸ਼ਾ ਹੀ ਰਹੇਗਾ ਜਦ ਜਦ ਤੱਕ ਸਾਡੇ ਜਿਹੜੇ ਜਿਹੜੇ ਇਹਨਾਂ ਸਾਡੇ ਕਲਾਇੰਟ ਨੇ ਜਦ ਤੱਕ ਉਹਨਾਂ ਦੇ ਗ੍ਰੀਵੈਂਸ ਜਿਹੜੀ ਉਹਨਾਂ ਦੀ ਸ਼ਿਕਾਇਤਾਂ ਨੇ ਉਹਨਾਂ ਦੀ ਉਹ ਸਾਰੇ ਐਡਰੈਸ ਹੋ ਜਾਣ ਤਾਂ ਅਸੀਂ ਅਸੀਂ ਇਹ ਇਹ ਕਲਾਕਾਰ ਬੰਦੇ ਨੇ ਇਹਨਾਂ ਨੇ ਇਹਨਾਂ ਨੇ ਕੋਈ ਕੋਈ ਇਸ ਤਰ੍ਹਾਂ ਦਾ ਏਜੰਡਾ ਨਹੀਂ ਨਾ ਅਜੇ ਤੱਕ ਕਿੰਨੀ ਇਹਨਾਂ ਦੀ ਉਮਰ ਹੋ ਗਈ ਹੋਣੀ ਮੈਨੂੰ ਲੱਗਦਾ ਕਿ ਪਹਿਲੀ ਵਾਰ ਇਹਨਾਂ ਨੂੰ ਕੋਈ ਲॉ ਐਂਡ ਆਰਡਰ ਦੇ ਵਿੱਚ ਪਹਿਲੀ ਵਾਰੀ ਦਰਵਾਜ਼ਾ ਖੜਕਾਲਾ ਪਿਆ ਹੋਣਾ ਠੀਕ ਹੈ ਤਾਂ ਤੁਸੀਂ ਇਸ ਤੋਂ ਸਮਝੋ ਕਿ ਕੀ ਬੰਦੇ ਦਾ ਇਹ ਕੰਮ ਹੈ ਕਿ ਬੰਦਾ ਇਸ ਤਰ੍ਹਾਂ ਦੇ ਕੰਮ ਚਾਹ ਕੋਈ ਪਿਆ ਔਰ ਜਿਨ੍ਹਾਂ ਤੇ ਇਲਜ਼ਾਮ ਲਾ ਰਹੇ ਨੇ ਉਹਨਾਂ ਨਾਲ ਕਾਫੀ ਵਾਰੇ ਹੋ ਚੁੱਕੇ ਤੇ ਕੋਈ ਬੰਦਾ ਐਨੇ ਸਾਲਾਂ ਚ ਆਪਣੀ 30 ਸਾਲਾਂ ਦੀ ਉਮਰ ਚ 32 ਸਾਲਾਂ ਦੀ ਉਮਰ ਚ ਪਹਿਲੀ ਵਾਰ ਚੁੱਪੀ ਤੋੜ ਰਿਹਾ ਤਾਂ ਉਹਨੂੰ ਕੋਈ ਐਕਸਟਰਾ ਆਰਡੀਨਰੀ ਸਰਕਮਸਟੈਂਸ ਲੱਗੇ ਹੋਣੇ ਆ ਉਹ ਤਾਂ ਹੀ ਤੁਹਾਡੀ ਕਚਹਿਰੀ ਚ ਆ ਕੇ ਬੈਠਿਆ ਤੇ ਮੈਨੂੰ ਲੱਗਦਾ ਪਈ ਇਸ ਤੋਂ ਬਾਅਦ ਅਸੀਂ ਇਹਨੂੰ ਓਵਰ ਕਰਦੇ ਤੇ ਤੁਹਾਡੇ ਲਈ ਸੇਪਾਲ ਜੀ ਇੱਕ ਸਵਾਲ ਪੁੱਛ ਰਿਹਾ ਤੁਸੀਂ ਜਿਸ ਤਰੀਕੇ ਨਾਲ ਕਹਿ ਕਿ ਆਰਟਿਸਟ ਕਾਫੀ ਹੋ ਜ਼ਿਆਦਾ ਹੈਗੀ ਸੁਨੰਦਾ ਸ਼ਰਮਾ ਆਪਣੀ ਅਲੱਗ ਲੜਾਈ ਲੜ ਰਹੀ ਨੇ ਤੁਸੀਂ ਅਲੱਗ ਇੱਕ ਪ੍ਰੈਸ ਕਾਨਫਰੈਂਸ ਕੀਤੀ ਆ ਤੁਹਾਡੇ ਵੱਲੋਂ ਕਿਉਂਕਿ ਲੜਾਈ ਵੱਡੀ ਹੈ ਇਕੱਲੇ ਇਕੱਲੇ ਲੜਨੀ ਬਹੁਤ ਔਖੀ ਆ ਤੁਹਾਡੇ ਵੱਲੋਂ ਕੋਈ ਤਰੱਦ ਜਾਂ ਕੋਈ ਇਸ ਤਰੀਕੇ ਦੇ ਨਾਲ ਪਹਿਲ ਨਹੀਂ ਕੀਤੀ ਗਈ ਕਿ ਹੋਰ ਜਿਹੜੇ ਕਲਾਕਾਰ ਨੇ ਉਹਨਾਂ ਨੂੰ ਮੋਟੀਵੇਟ ਕਰਕੇ ਇਸੇ ਮੰਚ ਤੇ ਲਿਆਂਦਾ ਜਾਵੇ ਉਹ ਗੱਲਬਾਤ ਕਰ ਮੈਮ ਉਹ ਰਿਕਵੈਸਟ ਸਾਰਿਆਂ ਨੂੰ ਕੀਤੀ ਜਾਂਦੀ ਹੁੰਦੀ ਆ ਉਹ ਰਿਕਵੈਸਟ ਸਾਰਿਆਂ ਨੂੰ ਕੀਤੀ ਜਾਂਦੀ ਹੈ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਹਰ ਦੀ ਇੱਕ ਮਜਬੂਰੀ ਹੋ ਜਾਂਦੀ ਹੈ ਕੋਈ ਬੰਦਾ ਖੁੱਲ ਕੇ ਆ ਸਕਦਾ ਸਾਹਮਣੇ ਰਿਸਕ ਟੇਕਿੰਗ ਪੋਜੀਸ਼ਨ 'ਚ ਆ ਜਾਂਦਾ ਕੋਈ ਨਹੀਂ ਆਉਂਦਾ ਹੈਗਾ ਜਿਵੇਂ ਕਿ ਉਹ ਚੈਨਲ ਵਾਲੀ ਗੱਲ ਆ ਜਾਂਦੀ ਫਿਰ ਉਹੀ ਕਿ ਉਹਨਾਂ ਦੀਆਂ ਪ੍ਰਾਪਰਟੀਆਂ ਚੈਨਲ ਪ੍ਰਾਪਰਟੀਆਂ ਉਹਨਾਂ ਕੋਲ ਹੁੰਦੀਆਂ ਨੇ ਇਹ ਸਭ ਤੋਂ ਵੱਡਾ ਮਸਲਾ ਹੈ ਕਿ ਮੈਂ ਇੱਕ ਛੋਟੀ ਮਾਦੀਮ ਰਹੀ ਗੱਲ ਹੋਰ ਧਿਆਨ ਚ ਲਿਆਦਾ ਕਿ ਮੇਰਾ ਪਿਛਲੇ ਸਵਾ ਸਾਲ ਡੇਢ ਸਾਲ ਦਾ ਜੀਐਸਟੀ ਵੀ ਨਹੀਂ ਦਿੱਤਾ ਗਿਆ ਚਾਹੇ ਮੇਰੀ ਅਮਾਉਂਟ ਘਟ ਹੁੰਦੀ ਹੈ ਚਾਹੇ ਵੱਧ ਹੁੰਦੀ ਹੈ ਇਹ ਇੱਕ ਹੋਰ ਤਰ੍ਹਾਂ ਦਾ ਫਰਾਡ ਹੈ ਜਿਹੜੀਆਂ ਪੇਮੈਂਟਾਂ ਦੁਬਈ ਰਹੀ ਰੂਟ ਕਰ ਦਿੰਦੇ ਨੇ ਇਹ ਇੱਕ ਤਰ੍ਹਾਂ ਦਾ ਹੋਰ ਤਰ੍ਹਾਂ ਦਾ ਫਰਾਡ ਹੈ ਫਰਾਡ ਹੈ ਤਾਂ ਪੁਲੀਸ ਰਿਕੁਐਸਟ ਹੈ ਕਿ ਇਹਨੂੰ ਵੀ ਕਨਸਰਨ ਮਹਿਕਮਿਆਂ ਨੂੰ ਕਿ ਇਹਨਾਂ ਨੂੰ ਹੋਰ ਡੀਪਲੀ ਜਾਣਿਆ ਜਾਵੇ ਜਿਹੜਾ ਦੁਬਈ ਵਾਲਾ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡਾ ਮਸਲਾ ਕਿਉਂਕਿ ਉਹ ਇੱਕ ਨੰਬਰ ਜਾਂ ਦੋ ਨੰਬਰ ਤਾਂ ਜਿਵੇਂ ਕਾਕਾ ਜੀ ਨੇ ਪਹਿਲਾਂ ਕਿਹਾ ਕੀ ਉਹ ਕੋਈ ਹਵਾਲਾ ਦੇ ਥਰੂ ਪੇਮੈਂਟ ਆਉਂਦੀ ਆ ਜਾਂ ਕੋਈ ਹੋਰ ਕੋਈ ਮਾਡਿਊਲ ਲੱਗਦਾ ਵੀਰੇ ਜਦੋਂ ਕੰਟਰੈਕਟ ਹੁੰਦਾ ਸ਼ੁਰੂ ਚ ਉਹ ਕੰਟਰੈਕਟ ਹੁੰਦਾ ਇੰਡੀਆ ਦੇ ਵਿੱਚ ਰਜਿਸਟਰਡ ਕੰਪਨੀਆਂ ਦਵਾ ਉਦੋਂ ਜੀਐਸਟੀ ਦਿੱਤੇ ਜਾਂਦੇ ਨੇ ਜਦੋਂ ਆਰਟਿਸਟ ਦੇ ਪੈਸੇ ਉਧਰ ਵਧਣ ਲੱਗਦੇ ਨੇ ਕਿਉਂ ਉਹਨਾਂ ਨੂੰ ਜੀਐਸਟੀ ਨਾ ਦੇਣਾ ਪਵੇ ਉਹਨਾਂ ਤੋਂ ਪਿੱਛੋਂ ਆ ਰਿਹਾ ਜੀ ਉਸ ਪੇਮੈਂਟ ਨੂੰ ਰੂਟ ਅਦਰ ਕੰਟਰੀ ਰਹੀ ਕਰਦੇ ਨੇ ਉਹ ਜੀਐਸਟੀ ਆਰਟਿਸਟ ਦਾ ਵੀ ਖਾ ਜਾਂਦੇ ਨੇ ਤੇ ਪਿੱਛੋਂ ਵੀ ਖਾ ਜਾਂਦੇ ਨੇ ਕੋਈ ਕੋਈ ਕੰਪਨੀ ਤੁਹਾਨੂੰ ਪ੍ਰੋਵਾਈਡ ਕਰਵਾਉਂਦੀ ਹੈ ਬਿਲਕੁਲ ਜੀ ਉੱਥੋਂ ਦੀਆਂ ਉੱਥੋਂ ਦੀ ਮੈਂ ਇੱਕੋ ਵਾਰ ਚ ਸਾਰੀ ਚੀਜ਼ਾਂ ਨਹੀਂ ਖਤਮ ਕਰਨਾ ਚਾਹੁੰਦਾ ਹੈਗਾ ਕਿ ਆਉਣ ਵਾਲੇ ਸਮੇਂ 'ਚ ਮੈਂ ਉੱਥੋਂ ਦੀਆਂ ਕੰਪਨੀਆਂ ਦੇ ਨਾਮ ਕੀ ਨੇ ਉਹਨਾਂ ਦੇ ਬੈਂਕ ਖਾਤੇ ਕੀ ਨੇ ਉਹਨਾਂ ਦੇ ਸਕਰੀਨ ਸ਼ਾਟ ਕੀ ਨੇ ਤੇ ਬਹੁਤ ਸਾਰੇ ਪ੍ਰੂਫ ਦੇ ਸਕਦਾ ਠੀਕ ਹੈ ਜੀ ਇਸ ਦੇ ਨਾਲ ਅਸੀਂ 6 ਮੈਂ